ਇਸ ਵਾਰ ਤਾਂ ਫੇਸ ਦੇਖ ਕੇ ਹੀ ਚੁਣ ਰਹੇ ਹਾਂ ਕਿ ਕੰਮ ਵਧੀਆ ਕਰ ਰਿਹਾ ਬੰਦਾ, ਮਤਲਬ ਅੱਛਾ, ਜਦੋਂ ਵੀ ਕਹੀਦਾ ਨਾਲ ਹੀ ਨਾਲ ਸਾਡੀ ਸੁਣਵਾਈ ਹੋ ਰਹੀ ਹੈ।
ਪਾਣੀ ਦੀ ਪ੍ਰੋਬਲਮ ਹੈ, ਉਹ ਟਿਊਬਵੈੱਲ ਸਾਡਾ ਲੱਗ ਗਿਆ, ਉਹ ਸਾਡੀ ਪੂਰੀ ਹੋ ਜੂਗੀ।
ਪਾਰਕ 'ਚ ਅਸੀਂ ਬੈਠਣਾ ਸਾਨੂੰ ਮੁਸ਼ਕਿਲ ਹੁੰਦਾ ਸੀ। ਇੱਕ ਤਾਂ ਪਾਰਕ ਦੀ ਸਫਾਈ ਨਹੀਂ ਸੀ ਹੁੰਦੀ ਬਹੁਤ ਜ਼ਿਆਦਾ ਤੇ ਔਰ ਸ਼ੈੱਡ ਪਵਾਈ ਉਹਨਾਂ 'ਚ, ਕੈਨੋਪੀ ਬਣਾਈ ਬੈਠਣ ਲਈ, ਬੱਚਿਆਂ ਦੇ ਖੇਲਣ ਲਈ, ਲਾਈਟਸ ਦਾ ਅਰੇਂਜਮੈਂਟ ਪਾਰਕ ਦੇ ਅੰਦਰ ਵੀ ਕੀਤਾ, ਆਊਟ ਪਾਰਕ ਦੇ ਬਾਹਰ ਵੀ ਸਟਰੀਟ ਲਾਈਟਸ ਉਹਨਾਂ ਨੇ ਕਰਵਾਈਆਂ।
ਜਦੋਂ ਸਿਰਫ ਵੋਟਾਂ ਆਉਂਦੀਆਂ ਉਦੋਂ ਹੀ ਆਉਂਦੇ ਨੇ, ਅੱਗੇ ਪਿੱਛੇ ਜਿੰਨੀਆਂ ਮਰਜ਼ੀ ਮਿੰਨਤਾਂ ਕਰ ਲਓ ਵੀ ਆਹ ਕੰਮ ਕਰਨਾ, ਕੋਈ ਨਹੀਂ ਆਉਂਦਾ ਇੱਥੇ। ਇਹ ਸੜਕਾਂ ਦੀਆਂ ਟਾਈਲਾਂ ਪੱਟ-ਪੱਟ ਕੇ ਦੁਬਾਰਾ ਲਗਾ ਦਿੱਤੀਆਂ।
ਅੱਛਾ ਜੀ।
ਲੇਕਿਨ ਜਿੱਥੇ ਲੱਗਣ ਵਾਲੀਆਂ ਉੱਥੇ ਨਹੀਂ ਲੱਗੀਆਂ। ਇਹ ਸਿਰਫ ਕੰਮ ਕਰਦੇ ਆ, ਸ਼ਰਾਬ ਵੰਡਦੇ ਆ, ਉਹਨਾਂ ਤੋਂ ਵੋਟਾਂ ਪਾਉਂਦੇ। ਅਸੀਂ ਜਾ ਜਾ ਕੇ ਮਿੰਨਤਾਂ ਕੀਤੀਆਂ, ਕੋਈ ਨਹੀਂ ਆਇਆ। ਹੁਣ ਵੋਟਾਂ ਆ ਗਈਆਂ, ਹੁਣ ਸਾਰਿਆਂ ਨੇ ਗੇੜੇ ਮਾਰਨੇ।
ਇੱਥੇ ਨਾ ਸਾਡਾ ਪਾਣੀ ਬੜਾ ਖੜਦਾ ਸੀ, ਸੜਕ ਟੁੱਟੀ ਹੋਈ ਸੀ ਤੇ ਉਹਨਾਂ ਨੇ ਇੱਕ ਵਾਰ ਕਿਹਾ ਤੇ ਉਹਨਾਂ ਨੇ ਉਸੇ ਵੇਲੇ ਪੈਪ ਪਵਾਤਾ ਹੈ।
ਅਸੀਂ ਇਹਨਾਂ ਕੋਲੋਂ ਇੰਨੇ ਦੁਖੀ ਆ, ਅਸੀਂ ਵੋਟ ਹੀ ਨਹੀਂ ਪਾਉਂਦੇ।
ਕੰਮ ਤਾਂ ਭਾਜੀ ਬਹੁਤ ਹੀ ਪੈਂਡਿੰਗ ਪਏ ਨੇ, ਜਿਹੜੀ ਮਰਜ਼ੀ ਪਾਰਟੀ ਆ ਜਾਵੇ, ਕੰਮ ਕੋਈ ਨਹੀਂ ਕਰਦਾ। ਸੜਕਾਂ ਦੇਖ ਲਓ, ਬੁਰਾ ਹਾਲ ਹੈ, ਪਾਣੀ ਇੰਨਾ ਇੰਨਾ ਖੜ ਜਾਂਦਾ, ਸੀਵਰੇਜ ਦਾ ਪਾਣੀ ਖੜ ਜਾਂਦਾ, ਉਧਰੋਂ ਸੀਵਰੇਜ ਬੰਦ ਹੁੰਦਾ, ਪਾਣੀ ਸਾਰਾ ਇੱਧਰ ਤੱਕ ਆ ਜਾਂਦਾ ਵਾ।
ਉਹਨਾਂ ਟਾਈਮ ਤੇ ਅਸੀਂ ਲਿਆਂਦੇ ਸੀ ਬੰਦੇ ਨੂੰ 200, 400, 500, 1000 ਦੇਣਾ ਪੈਂਦਾ ਸੀ। ਇਹਨਾਂ ਦੇ ਇੱਕ ਆਵਾਜ਼ ਕਰਦੇ ਆ ਬਿਨਾਂ ਪੈਸੇ ਦੇ।
ਵਿਦਆਊਟ ਪੇਇੰਗ ਕਰਕੇ ਜਾਂਦਾ ਸੀ।
ਹਾਂ, ਬਿਨਾਂ ਪੈਸੇ ਦੇ ਉਹ ਆਂਦਾ ਹੈ।
ਇਹ ਸਟਰੀਟ ਲਾਈਟਾਂ ਵੀ ਬੜੀ ਕਹਿ ਕਹਿ ਕੇ ਇਹ ਸਟਰੀਟ ਲਾਈਟਾਂ ਲਵਾਈਆਂ ਨੇ। ਅੱਜ 3 ਮਹੀਨੇ 4 ਮਹੀਨੇ ਹੋ ਰਹੇ, ਮੇਰਾ ਵੋਟਰ ਕਾਰਡ ਨਹੀਂ ਆਇਆ। ਇਸ ਬੇਸ ਤੇ ਕੀ ਵੋਟ ਪਾਈਏ ਕਿਸੇ ਨੂੰ?
ਬਿਲਕੁਲ ਜੀ।
ਮੈਂ ਤਾਂ ਪਿਛਲੇ ਇਲੈਕਸ਼ਨ ਤੇ ਵੋਟ ਵੀ ਨਹੀਂ ਪਾਇਆ ਸੀ।
ਨੋਟਾ ਜੀ ਪਾਤੀ ਸੀ ਵੋਟ?
ਮੈਂ ਵੋਟ ਪਾਈ ਨਹੀਂ।
ਅੱਛਾ, ਪਾਈ ਨਹੀਂ।
ਪਾਈ ਨਹੀਂ, ਅਸੀਂ ਅੱਕੇ ਹੋਏ ਹਾਂ।
ਸਾਡੀਆਂ ਸਟਰੀਟ ਲਾਈਟਸ ਬਹੁਤ ਪਰੇਸ਼ਾਨੀ ਸੀ। ਕੁਝ ਇਨਸੀਡੈਂਟਸ ਹੋ ਜਾਂਦੇ ਸੀ ਲੇਟ ਈਵਨਿੰਗ, ਕਈ ਵਾਰੀ ਬੱਚੇ ਵੀ ਬਾਹਰ ਖੇਲਦੇ ਆ ਪਾਰਕਸ ਵਗੈਰਾ ਦੇ ਵਿੱਚ, ਤੇ ਉਹ ਸਾਰੀਆਂ ਚੀਜ਼ਾਂ ਉਹ ਸੌਰਟ ਆਊਟ ਕੀਤੀਆਂ ਉਹਨਾਂ ਨੇ।
ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ 64 ਨੰਬਰ ਵਾਰਡ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਜਿਹੜੀਆਂ ਕੌਂਸਲਰ ਦੀਆਂ ਵੋਟਾਂ ਨੇ ਉਹ ਆ ਚੁੱਕੀਆਂ ਨੇ। 21 ਤਰੀਕ ਨੂੰ ਜਿਹੜੀ ਕਿ ਵੋਟਾਂ ਦਾ ਜਿਹੜਾ ਟਾਈਮ ਦਿੱਤਾ ਗਿਆ ਹੈ ਤੇ ਆਪਾਂ ਹੁਣ ਤੁਹਾਨੂੰ ਜਿਹੜਾ ਮਹੱਲਿਆਂ ਦੇ ਵਿੱਚ ਲੈ ਕੇ ਪਹੁੰਚੇ ਹਾਂ, ਕਿਉਂਕਿ ਜਿਹੜੀਆਂ ਵੋਟਾਂ ਨੇ ਇਹ ਮਹੱਲਿਆਂ ਦੇ ਰਿਲੇਟਡ ਹੀ ਹੁੰਦੀਆਂ ਨੇ। ਜਿਹੜੇ ਕੌਂਸਲਰ ਬਣਦੇ ਨੇ ਉਹ ਮਹੱਲਿਆਂ ਦੇ ਰਿਲੇਟਡ ਹੀ ਬਣਦੇ ਨੇ। ਇਹ ਐਮਸੀ ਦੀਆਂ ਚੋਣਾਂ ਨੇ, ਲੋਕਾਂ ਨਾਲ ਗੱਲਾਂ ਬਾਤਾਂ ਕਰਾਂਗੇ, ਜਾਣਾਂਗੇ ਉਹਨਾਂ ਦੇ ਕਿਹੜੇ ਕਿਹੜੇ ਕੰਮ ਪੈਂਡਿੰਗ ਨੇ, ਕਿਹੜੇ ਕਿਹੜੇ ਕੰਮ ਹੋ ਗਏ ਨੇ ਤੇ ਕਿਹੜੇ ਉਮੀਦਵਾਰ ਨੂੰ ਉਹ ਆਪਣਾ ਕਾਉਂਸਲਰ ਆਪਣੇ ਮੁਹੱਲੇ ਦਾ ਚੁਣਨਾ ਚਾਹੁੰਦੇ ਨੇ। ਆਓ ਲੋਕਾਂ ਨਾਲ ਗੱਲਬਾਤ ਕਰਦੇ ਨਾਲੇ ਜਾਣਦੇ ਹਾਂ। ਬਾਈ ਜੀ, ਕੌਂਸਲਰ ਦੀਆਂ ਵੋਟਾਂ ਆ ਰਹੀਆਂ ਨੇ, ਕਿਹੜੇ ਕਿਹੜੇ ਕੰਮ ਤੁਹਾਡੇ ਜਿਹੜੇ ਪੈਂਡਿੰਗ ਪਏ ਨੇ ਇਸ ਇਲਾਕੇ ਦੇ ਵਿੱਚ ਜਿਹੜੇ ਹਾਲੇ ਤੀਕਰ ਨਹੀਂ ਹੋਏ?
ਇੱਥੇ ਇੱਕ ਤਾਂ ਸੜਕ ਦੀ ਬਹੁਤ ਜ਼ਰੂਰਤ ਹੈਗੀ ਹੈ, ਕਿਉਂਕਿ ਬਾਹਰ ਮਿੱਟੀ ਇੰਨੀ ਉੱਡਦੀ ਹੈ ਕਿ ਸਾਰੇ ਅੰਦਰ ਘਰਾਂ 'ਚ ਮਿੱਟੀ ਜਾ ਰਹੀ ਹੈ। ਇੱਕ ਤਾਂ ਇਹਨਾਂ ਨੂੰ ਇਹ ਮੇਨ ਤਾਂ ਇਹ ਕਰਾਉਣੀ ਹੈ, ਇੱਕ ਮੰਦਿਰ ਦੇ ਅੱਗੇ ਵਾਲਾ ਜਿਹੜਾ ਇਹਨੂੰ ਸੈੱਟ ਕਰਾਉਣਾ, ਇਹਦੇ ਬਲੋਕ ਟਾਇਲ ਆਈ ਪਈ ਹੈ, ਇੱਕ ਇਹ ਕਰਨੀ ਇਹਨਾਂ ਨੇ। ਬਾਕੀ ਆਲਮੋਸਟ ਸਾਰੇ ਕੰਮ ਮੰਦਿਰ 'ਚੋਂ, ਮੰਦਿਰ ਤੇ ਵੀ, ਗੁਰਦੁਆਰਾ ਵੀ, ਸਭ ਕੁਝ ਆਮ ਆਦਮੀ ਪਾਰਟੀ ਬੰਨਿਓ ਬਹੁਤ ਵਧੀਆ ਇਹ ਕੰਮ ਕੀਤੇ ਗਏ ਨੇ।
ਪਰ ਬਾਈ ਜੀ, ਤੁਸੀਂ ਦੱਸ ਰਹੇ ਹੋ ਸੜਕ ਹਾਲੇ ਤੱਕ ਪੈਂਡਿੰਗ ਆ, ਪਰ ਜੇ ਆਪਾਂ ਗੱਲ ਕਰੀਏ ਸੀਵਰੇਜ ਦੀ, ਉਹ ਸਾਰਾ ਕੁਝ ਸਹੀ ਚੱਲ ਰਿਹਾ ਜੀ?
ਹਜੇ ਤੱਕ ਸਾਰਾ ਕੁਝ ਠੀਕ ਹੈ, ਠੀਕ ਹੈ। ਕੁਝ ਇੱਕ ਦੋ ਚੀਜ਼ਾਂ ਹੈਗੀਆਂ ਕਿ ਪਾਣੀ ਖੜਦਾ ਸੜਕ ਦੇ ਉੱਤੇ, ਉਹ ਉਹਨਾਂ ਨੂੰ ਕਿਹਾ ਵੀ ਜਾਲੀ ਪਾਉਣ ਨੂੰ, ਉਹਨਾਂ ਨੇ ਕਿਹਾ ਕਿ ਹਾਂਜੀ ਜ਼ਰੂਰ ਪਏਗੀ, ਕੰਮ ਇਹ ਜਲਦੀ ਹੋ ਜਾਏਗਾ ਸਾਰਾ ਇਹ।
ਜਿਹੜੇ ਪਹਿਲੇ ਕਾਉਂਸਲਰ ਸੀ, ਇਹ ਉਦੋਂ ਤੋਂ ਕੰਮ ਚੱਲਦਾ ਆ ਰਿਹਾ ਜਾਂ ਹੁਣ ਕੀ ਆ ਕੇ ਜਿਹੜਾ ਕੰਮ ਜਿਹੜਾ ਖਰਾਬ ਹੋਇਆ, ਪਾਣੀ ਖੜਨ ਵਾਲਾ, ਸੜਕ ਟੁੱਟਣ ਵਾਲਾ?
ਨਹੀਂ, ਇਹ ਪਹਿਲਾਂ ਤੋਂ ਹੀ ਚੱਲ ਰਿਹਾ ਸੀਗਾ, ਪਰ ਹੁਣ ਇਹਨਾਂ ਦੇ ਆਉਣ ਨਾਲ ਕਾਫੀ ਕੁਝ ਠੀਕ ਰਿਹਾ ਵੀ ਕੰਮ ਜਲਦੀ ਤੋਂ ਜਲਦੀ ਕੰਮ ਹੋਈ ਜਾ ਰਿਹਾ, ਸਾਰੇ ਸਹੀ ਹੋ ਰਹੇ ਕੰਮ।
ਤਾਂ ਜਿਹੜੇ ਪਹਿਲੇ ਕਾਉਂਸਲਰ ਸੀ, ਉਹਨਾਂ ਨੇ ਸੁਧਾਰ ਨਹੀਂ ਕਰਾਇਆ ਇਸ ਚੀਜ਼ ਦਾ ਕੋਈ, ਯਾਨੀ ਕਿ ਜਿਹੜਾ ਡਿਵੈਲਪਮੈਂਟ ਨਹੀਂ ਕੀਤੀ ਇਸ ਏਰੀਆ ਦੀ?
ਨਹੀਂ, ਐਸਾ ਕੁਝ ਨਹੀਂ ਹੋਇਆ। ਉਦੋਂ ਵੀ ਸਾਰਾ ਕੰਮ ਇਦਾਂ ਹੀ ਪੈਂਡਿੰਗ ਹੀ ਪੈਂਡਿੰਗ ਚੱਲਦਾ ਰਿਹਾ, ਪਰ ਜਦੋਂ ਆ ਅਸੀਂ ਮੰਦਿਰ ਦਾ ਔਰ ਗੁਰਦੁਆਰਾ ਦੋਨੋਂ ਚੀਜ਼ਾਂ ਜਿਹੜੀਆਂ ਸਾਡੀਆਂ ਬਹੁਤ ਜਲਦੀ ਮਤਲਬ ਸੁਣਵਾਈ ਹੋਈ, ਤਾਂ ਕਿ ਲੋਕਾਂ ਨੂੰ ਇੱਥੇ ਰਾਹਤ ਮਿਲੀ, ਲਾਈਟ ਦੀ ਵਿਵਸਥਾ ਵਧੀਆ ਹੋ ਗਈ। ਮਤਲਬ ਜਿੱਥੇ ਹਨੇਰਾ ਲੱਗ ਰਿਹਾ ਸੀ, ਉੱਥੇ ਪੂਰਾ ਐਨ ਐਸਾ ਲੱਗਦਾ ਕਿ ਚਾਨਣਾ ਔਰ ਏਰੀਆ ਵਧੀਆ ਡਿਵੈਲਪ ਹੋ ਗਿਆ, ਵੀ ਚੌਂਕ ਸੋਹਣਾ ਬਣ ਗਿਆ ਇਹਦੇ ਨਾਲ।
ਜੇ ਗੱਲ ਕਰੀਏ ਐਤਕੀ ਉਮੀਦਵਾਰ ਦੀ, ਤੁਸੀਂ ਉਮੀਦਵਾਰ ਜਿਹੜਾ ਕੀ ਹੈ ਪਾਰਟੀ ਵੇਖ ਕੇ ਚੁਣ ਰਹੇ ਹੋ ਜਾਂ ਫੇਸ ਦੇਖ ਕੇ ਚੁਣ ਰਹੇ ਹੋ?
ਇਸ ਵਾਰ ਤਾਂ ਫੇਸ ਦੇਖ ਕੇ ਹੀ ਚੁਣ ਰਹੇ ਹਾਂ ਕਿ ਕੰਮ ਵਧੀਆ ਕਰ ਰਿਹਾ ਬੰਦਾ, ਮਤਲਬ ਅੱਛਾ, ਜਦੋਂ ਵੀ ਕਹੀਦਾ ਨਾਲ ਹੀ ਨਾਲ ਸਾਡੀ ਸੁਣਵਾਈ ਹੋ ਰਹੀ ਹੈ। ਆਮ ਆਦਮੀ ਪਾਰਟੀ ਦਾ ਕੰਮ ਵਧੀਆ, ਬਿੱਲ ਠੀਕ ਹੈ, ਸਭ ਕੁਝ ਆਲਮੋਸਟ ਸਭ ਕੁਝ ਵਧੀਆ ਹੈ ਸਾਡੇ ਲਈ।
ਸਹੀ ਤਾਂ ਅਜੇ ਤੱਕ ਜਿਹੜਾ ਹੁਣ ਸ਼ੁਰੂ ਹੋਇਆ, ਇਹ ਆਮ ਆਦਮੀ ਪਾਰਟੀ ਦਾ ਹੈ ਜੀ, ਕਿਉਂਕਿ ਕਾਂਗਰਸ ਨੂੰ ਵੀ ਕਹਿ ਚੁੱਕੇ ਹਾਂ ਕਿ ਵੀ ਇਸ ਏਰੀਏ 'ਚ ਸਾਨੂੰ ਜਾਂ ਤਾਂ ਪਾਰਕ ਬਣਾ ਦਿਓ ਜਾਂ ਕੁਝ ਡਿਵੈਲਪ ਕਰ ਦਿਓ, ਉਹਨਾਂ ਨੇ ਕੁਝ ਨਹੀਂ ਕੀਤਾ।
ਤੁਹਾਨੂੰ ਕੀ ਕੀ ਦਿੱਕਤਾਂ, ਜੇ ਕਹਿ ਲਈਏ ਆਪਾਂ ਇਸ ਇੱਥੇ ਰਹਿੰਦੇ ਹੋਏ, ਇਸ ਬਲਾਕ ਦੇ ਅੰਦਰ ਰਹਿੰਦੇ ਹੋਏ, ਕਿਹੜੀਆਂ ਕਿਹੜੀਆਂ ਦਿੱਕਤਾਂ ਤੁਹਾਨੂੰ ਆ ਰਹੀਆਂ ਨੇ ਜਿਨ੍ਹਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਕਿਸੇ ਵੀ ਪਾਰਟੀ ਵੱਲੋਂ ਉਹਦੇ ਵੱਲ ਨਿਗਾਹ ਨਹੀਂ ਮਾਰੀ ਜਾਂਦੀ?
ਨਹੀਂ, ਨਿਗਾਹ ਨਹੀਂ ਮਾਰੀ ਜਾਂਦੇ, ਕਿਉਂਕਿ ਸੀਵਰੇਜ ਦਾ ਕੰਮ ਤਾਂ ਪਹਿਲਾਂ ਠੀਕ ਹੀ ਸੀਗਾ। ਆਹ ਹੁਣ ਜਿਹੜੀ ਆ ਸੜਕ ਦਾ ਪ੍ਰੋਬਲਮ ਆ ਰਹੀ ਹੈ, ਰੋੜੀਆਂ ਰਾੜੀਆਂ ਪਈਆਂ ਨੇ, ਕੱਚੇ ਜਗ੍ਹਾ ਪਏ, ਇਹਦੀ ਪ੍ਰੋਬਲਮ ਜ਼ਿਆਦਾ ਹੈ। ਤੇ ਜਿਹੜਾ ਜਿੱਥੇ ਮੰਦਿਰ ਬਣਿਆ, ਇੱਥੇ ਇੰਨਾ ਕੂੜਾ ਸਿੱਟਿਆ ਹੁੰਦਾ ਸੀ, ਲਿਫਾਫੇ ਦੇ ਲਿਫਾਫੇ ਪਏ ਹੁੰਦੇ ਸੀਗੇ। ਅਸੀਂ ਆਪ ਖੁਦ ਸਫਾਈ ਕਰਾਈ ਦੀ ਸੀਗੀ ਪੈਸੇ ਦੇ ਕੇ, ਲੇਕਿਨ ਉਹ ਸੁਣਾਈ ਨਹੀਂ ਹੁੰਦੀ ਸੀਗੀ। ਤੇ ਹੁਣ ਅਸੀਂ MLA ਕੋਲ ਗਏ ਸੀ ਮੰਦਿਰ ਲਈ।
ਅੱਛਾ ਜੀ।
ਉਹਨੇ ਸਾਨੂੰ ਕਿਹਾ ਜੀ ਬਣ ਜਾਊਗਾ, ਮੈਂ ਮੌਕਾ ਦੇਖੂੰਗਾ। ਅਸੀਂ ਕਿ ਮੌਕਾ, ਕਹਿੰਦੇ ਅੱਧੇ ਘੰਟੇ ਬਾਅਦ ਮੈਂ ਆਇਆ। ਅਸੀਂ ਇੱਥੇ ਪਹੁੰਚੇ, ਉਹ ਅੱਧੇ ਘੰਟੇ ਬਾਅਦ ਆ ਗਏ ਗੱਡੀਆਂ ਲੈ ਕੇ ਆਪਣਾ। ਉਹਨੇ ਦੇਖਿਆ, ਉਹ ਕਹਿੰਦੇ ਜੀ ਮੌਕਾ ਠੀਕ ਹੈ, ਤੁਸੀਂ ਸ਼ੁਰੂ ਕਰੋ, ਅਸੀਂ ਤੁਹਾਡੇ ਨਾਲ ਹੈਗੇ ਆ। ਉਹ ਮੰਦਿਰ ਤਿਆਰ ਕਰਾਤਾ। ਬਸ ਜਿਹੜਾ ਕੰਮ ਬੰਦਾ ਕਰਦਾ, ਬੰਦਾ ਉਹਨੂੰ ਹੀ ਚੁਣੂਗਾ ਨਾ। ਜੇ ਆਪਾਂ ਕਿਸੇ ਵੀ ਹੋਟਲ 'ਚ ਜਾਈਏ, ਆਪਾਂ ਨੂੰ ਖਾਣਾ ਚੰਗਾ ਮਿਲੂ, ਸਰਵਿਸ ਚੰਗੀ ਮਿਲੂਗੀ, ਤੇ ਆਪਾਂ ਬਾਰ-ਬਾਰ ਉੱਥੇ ਜਾਵਾਂਗੇ।
ਬਿਲਕੁਲ ਜੀ।
ਠੀਕ ਹੈ ਨਾ?
ਪਰ ਹੋਰ ਕੀ ਦਿੱਕਤਾਂ ਤੁਹਾਨੂੰ ਮਹੱਲਾ ਨਿਵਾਸੀ ਹੁੰਦੇ ਹੋਏ ਇੱਥੇ ਮਹੱਲੇ ਵਿੱਚ ਆ ਰਹੀਆਂ ਨੇ, ਜੋ ਕਿ ਹਾਲੇ ਤੀਕਰ ਨਹੀਂ ਦੇਖੀਆਂ ਗਈਆਂ ਕਿਸੇ ਵੀ ਪਾਰਟੀ ਵੱਲੋਂ?
ਮੁਹੱਲੇ ਵਿੱਚੋਂ ਤਾਂ ਕੋਈ ਪ੍ਰੋਬਲਮ ਨਹੀਂ ਤਾਂ ਜੀ, ਬਸ ਇਹੀ ਸੜਕ ਦੀ ਪ੍ਰੋਬਲਮ ਜ਼ਿਆਦਾ ਹੈ।
ਸਾਫ ਸਫਾਈ ਵੱਲੋਂ ਜੇ ਆਪਾਂ ਗੱਲ ਕਰੀਏ?
ਸਾਫ ਸਫਾਈ ਤਾਂ ਠੀਕ ਹੋ ਰਹੀ ਹੈ ਹੁਣ, ਬੰਦੇ ਲਾਏ ਹੋਏ ਉਹਨਾਂ ਨੇ, ਤਿੰਨ ਬੰਦੇ ਗਲੀਆਂ 'ਚ ਲੱਗੇ ਨੇ। ਮੰਦਰ ਦੀ ਰੋਜ਼ ਸਵੇਰੇ ਸ਼ਾਮ ਸਫਾਈ ਹੋ ਜਾਂਦੀ ਹੈ, ਮੁਹੱਲੇ 'ਚ ਹੋ ਜਾਂਦੇ, ਕੂੜਾ ਚੱਕਣ ਵਾਲੇ ਵੀ ਹੈਗੇ ਆ ਸਾਰਾ।
ਕਿਹੜੇ ਬੰਦੇ ਨੂੰ ਆਪਣਾ ਉਮੀਦਵਾਰ ਦੇਖਦੇ ਹੋ ਵੀ ਐਤਕੀ ਐਜ਼ ਅ ਕਾਉਂਸਲਰ ਫੇਸ ਦੇਖਦੇ ਹੋ ਇਸ ਏਲੇ?
ਦੇਖੋ ਜੀ, ਕੰਮ ਤੇ ਡਿਪੈਂਡ ਕਰਦਾ ਹੈ। ਜਿਹੜਾ ਕੰਮ ਕਰੂਗਾ ਉਹਨੂੰ ਵੋਟ ਪਾਵਾਂਗੇ।
ਠੀਕ ਹੈ।
ਰਹਿੰਦਾ ਬਸ ਆ ਵੇਖੋ ਤਾਂ ਕੀ ਹਾਲ ਬਣਿਆ ਪਿਆ ਸੜਕ ਦਾ। ਤੇ ਬਾਕੀ ਇਹ ਸ਼ਾਹ ਭਾਜੀ ਨੂੰ ਕਿਹਾ, ਉਹ ਕਹਿੰਦਾ ਕੋਈ ਨਹੀਂ ਤੁਹਾਡਾ ਕਰਵਾ ਦਿੰਨੇ ਆ।
ਹਾਂਜੀ।
ਤੇ ਅੱਗੇ ਵੀ ਕਰਦੇ ਪਏ ਨੇ। ਸਾਡੇ ਬੱਚਿਆਂ ਦੀ ਪੈਨਸ਼ਨ ਵੀ ਉਹ ਕੀ ਹੈ, ਸਕੂਲ ਦੇ ਦਿੰਦੇ ਨੇ ਵੱਡੇ ਦੀ ਕੁੜੀ ਦੀ।
ਅੱਛਾ ਜੀ।
ਤੇ ਹੋਰ ਕੰਮ ਬਹੁਤ ਸੋਹਣੇ ਕਰ ਰਹੇ ਨੇ। ਹੁਣ ਮਸ਼ਹੂਰ ਵੀ ਇਹੀ ਹੋ ਗਏ ਨੇ, ਸ਼ਾਹ ਭਾਜੀ, ਸ਼ਾਹ ਭਾਜੀ।
ਤੇ ਨਹੀਂ, ਯਾਨੀ ਕਿ ਚਲੋ ਮਸ਼ਹੂਰ ਤਾਂ ਹੋ ਗਏ, ਪਰ ਕੰਮ ਅਸਲ ਦੇ ਵਿੱਚ ਹੋ ਰਹੇ ਨੇ?
ਹੈਂ?
ਕੰਮ ਹੋ
ਹਾਂ ਹਾਂ, ਜਿਹੜਾ ਕੋਈ ਕਹਿੰਦਾ ਤਾਂ ਕਰਦੇ ਹੀ ਪਏ ਨੇ, ਉਹ ਕਰਦੇ ਹੀ ਪਏ ਨੇ।
ਜਿਹੜੇ ਪਹਿਲੇ ਉਮੀਦਵਾਰ ਸੀਗੇ ਉਹ ਕੰਮ ਨਹੀਂ ਸੀ ਕਰਦੇ ਫਿਰ?
ਜਿਹੜੇ ਭਾਊ ਬਲਕਾਰ?
ਹਾਂਜੀ।
ਹਾਂ, ਉਹ ਵਿਚਾਰੇ ਉਹ ਵੀ ਕਰਦੇ ਹੀ ਸੀ, ਐਵੇਂ ਪਿਆ ਕਿ ਨਹੀਂ ਕੀਤਾ ਕੀਤਾ। ਮੈਂ ਇੱਥੇ ਨਾ ਸਾਡਾ ਪਾਣੀ ਬੜਾ ਖੜਦਾ ਸੀ, ਸੜਕ ਟੁੱਟੀ ਹੋਈ ਸੀ ਤੇ ਉਹਨਾਂ ਨੇ ਇੱਕ ਵਾਰ ਕਿਹਾ ਤੇ ਉਹਨਾਂ ਨੇ ਉਸੇ ਵੇਲੇ ਪੈਪ ਪਵਾਤਾ ਹੈ। ਪਰ ਅੱਗੋਂ ਫੇਰ ਬੰਦ ਹੋ ਗਏ ਨੇ, ਆਪ ਹੀ ਬੰਦ ਕੀਤੇ ਲੋਕਾਂ ਨੇ।
ਸੜਕ ਤੇ ਹਾਲੇ ਵੀ ਟੁੱਟੀ ਹੋਈ ਆ ਉਰੇ ਸਾਰੀ।
ਫੇਰ ਟੁੱਟ ਗਈ ਵਿਚਾਰੇ, ਬਣਾ ਕੇ ਵੀ ਗਏ, ਫੇਰ ਟੁੱਟ ਗਈ ਹੈ। ਹਾਂਜੀ।
ਤੁਸੀਂ ਹੁਣ ਫਿਰ ਜਿੱਦਾਂ ਕਹਿ ਰਹੇ ਹੋ ਵੀ ਸ਼ਾਹ ਭਾਈ ਜਿਹੜੇ ਕੰਮ ਕਰਾ ਰਹੇ ਨੇ, ਹਾਲ ਤੱਕ ਤੁਹਾਡੇ ਦਰਾਂ ਦੇ ਮੂਹਰੇ ਜਿਹੜੀ ਸੜਕ ਆ ਉਹ ਤਾਂ ਹਾਲ ਤੱਕ ਸਹੀ ਨਹੀਂ, ਕਿ ਤੁਸੀਂ ਕਿਸ ਹਿਸਾਬ ਨਾਲ ਕਹਿ ਰਹੇ ਹੋ ਵੀ ਉਹ ਕੰਮ ਕਰਾ ਰਹੇ ਨੇ?
ਨਹੀਂ, ਸ਼ਾਹ ਭਾਜੀ ਤਾਂ ਕੱਲ ਵੀ ਆਏ ਨੇ ਤੇ ਉਹ ਤੇ ਮੇਰੇ ਮੁੰਡੇ ਨੂੰ ਕਹਿੰਦਾ ਵੀ ਪੈ ਜਾ ਤੂੰ ਟੈਲਾਂ ਲੈ ਕੇ ਆ, ਤੇਰੀਆਂ ਟੈਲਾਂ ਹੀ ਲਵਾ ਦੇਣਾ ਇੱਥੇ।
ਤੇ ਮੈਡਮ, ਉਹ ਥੋੜੀ ਲੈ ਕੇ ਆਉਣਗੇ ਜੀ, ਉਹ ਤਾਂ ਫਿਰ ਜੋ ਬੰਦਾ ਕਾਉਂਸਲਰ ਹੁੰਦਾ ਉਹੀ ਲੈ ਕੇ ਆਉਂਦਾ ਹੁੰਦਾ।
ਹਾਂ, ਕੋਈ ਨਹੀਂ, ਉਹ ਵੀ ਉਹ ਕਿਹਾ ਹੈ ਹੁਣ ਕੱਲ ਨੂੰ ਕੋਈ ਕਰ ਹੀ ਦੇਣ, ਅਜੇ ਕੱਲ ਹੀ ਕਿਹਾ ਹੈ।
ਅੱਛਾ ਜੀ।
ਹਾਂ, ਕੋਈ ਕਰ ਹੀ ਦੇਣ। ਸੀਵਰੇਜ ਦੇ ਫੋਨ ਇੱਥੇ ਬਹਿ ਕੇ ਕਰੀਦੇ ਆ, ਉਸੇ ਵੇਲੇ ਬੰਦੇ ਭੇਜ ਦਿੰਦੇ ਆ।
ਤੇ ਨਹੀਂ, ਤੁਸੀਂ ਯਾਨੀ ਕਿ ਫਿਰ ਜਿਹੜਾ ਉਮੀਦਵਾਰ ਹੈ ਉਹ ਬੰਦਾ ਦੇਖ ਕੇ ਚੁਣੋਗੇ ਜਾਂ ਪਾਰਟੀ ਵੇਖ ਕੇ ਚੁਣੋਗੇ?
ਇਹ ਤਾਂ ਹੁਣ ਮੈਨੂੰ ਇੰਨੀ ਦੀ ਇੰਨੀ ਨਹੀਂ ਸਮਝ ਹੈਗੀ, ਪਰ ਜਿਹੜਾ ਕੰਮ ਹੋ ਰਿਹਾ ਨੇ ਫਿਰ ਉਹ ਲੋਕੀ ਉਧਰ ਹੀ ਹੋ ਜਾਂਦੇ ਨੇ ਨਾ। ਫਿਰ ਮੈਂ ਤਾਂ ਅੱਗੇ ਹੀ ਮੁੰਡੇ ਨੂੰ ਕਹਿ ਕੇ ਹਟੀ ਆ, ਮੈਂ ਕਿਹਾ ਵੇਖ ਤੂੰ ਇੱਕ ਵਾਰ ਭਰਾ ਨੂੰ ਬੁਲਾ ਕੇ ਲਿਆਇਆ ਨਾ ਤੇ ਆ ਗਏ ਨੇ ਨਾ, ਤੇ ਵੋਟ ਉਹਨੂੰ ਹੀ ਪਾਣੀ ਹੈ। ਅੱਗੇ ਵੀ ਇਹਨਾਂ ਝਾੜੂ ਨਹੀਂ ਪਾਈ ਸੀ।
ਪਰ ਤੁਹਾਡੇ ਮੁਤਾਬਿਕ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਇਸ ਮਹੱਲੇ 'ਚ ਜਿਹੜੀਆਂ ਵੋਟਾਂ ਨੇ ਉਹ ਕੰਮ ਦੇ ਆਧਾਰ ਦਿੱਤੀਆਂ ਜਾਣਗੀਆਂ ਜਾਂ ਕੋਈ ਸਮਾਨ ਵਗੈਰਾ ਲੈ ਕੇ ਫਿਰ ਵੋਟ ਦੇ ਦਿੱਤੀ ਜਾਊਗੀ?
ਨਹੀਂ, ਕੰਮ ਤੋਂ ਕੰਮ ਕਹਿ ਤੇ ਉਹ ਜਿਹੜਾ ਹੁੰਦਾ ਪਿਆ ਤੇ ਫਿਰ ਉਹ ਤੇ ਹੀ, ਸਮਾਨ ਨੂੰ ਕੀ ਕਰਨਾ?
ਬਿਲਕੁਲ।
ਹਾਂ, ਆਪ ਹੱਥੀਂ ਕਮਾਵਾਂਗੇ, ਆਪਾਂ ਖਾਵਾਂਗੇ। ਭਾਜੀ ਨੇ ਤਾਂ ਜਿੰਨਾ ਕੰਮ ਕਿਹਾ ਉਹਨਾਂ ਕਰ ਦਿੱਤਾ। ਹਾਂ।
ਕੰਮ ਤਾਂ ਭਾਜੀ ਬਹੁਤ ਹੀ ਪੈਂਡਿੰਗ ਪਏ ਨੇ, ਜਿਹੜੀ ਮਰਜ਼ੀ ਪਾਰਟੀ ਆ ਜਾਵੇ ਕੰਮ ਕੋਈ ਨਹੀਂ ਕਰਦਾ।
ਹਾਂਜੀ।
ਸਿਰਫ ਲਾਰੇ ਲੱਪੇ ਹੈਗੇ, ਕੰਮ ਨਹੀਂ ਹੁੰਦੇ। ਸੜਕਾਂ ਦੇਖ ਲਓ, ਬੁਰਾ ਹਾਲ ਹੈ, ਪਾਣੀ ਇੰਨਾ ਇੰਨਾ ਖੜ ਜਾਂਦਾ, ਸੀਵਰੇਜ ਦਾ ਪਾਣੀ ਖੜ ਜਾਂਦਾ, ਉਧਰੋਂ ਸੀਵਰੇਜ ਬੰਦ ਹੁੰਦਾ, ਪਾਣੀ ਸਾਰਾ ਇੱਧਰ ਤੱਕ ਆ ਜਾਂਦਾ ਵਾ। ਕਹਿ ਕਹਿ ਕੇ ਥੱਕ ਜਾਂਦੇ ਆ, ਬਸ ਆਉਂਦੇ ਹਾਂ ਜੀ ਆਉਂਦੇ ਹਾਂ ਕਰਕੇ ਕਰਾ ਕੇ ਮਾੜਾ ਜਿਹਾ ਸਰੀਆ ਮਾਰ ਕੇ ਚੱਲ ਜਾਂਦੇ ਨੇ, ਪਾਣੀ ਫੇਰ ਆ ਜਾਂਦਾ ਵਾ। ਜਦ ਤੱਕ ਉਹ ਮੇਨ ਗਟਰ ਨਹੀਂ ਖੁੱਲਦਾ ਨਾ ਉਸ ਸਾਈਡ ਤੋਂ, ਉਹਨਾਂ ਨੇ ਜੋ ਦੁਕਾਨਾਂ ਬਣਾਈ ਬੈਠੇ ਨੇ ਉਹ ਤੋੜ ਕੇ ਗਟਰ ਜਦ ਤੱਕ ਨਹੀਂ ਕੱਢਦੇ ਮੇਨ ਹਾਲ ਤੋਂ ਤਾਂ ਪਾਣੀ ਨਹੀਂ ਨਿਕਲਦਾ।
ਹਾਂਜੀ,
ਇਹ ਕੰਮ ਬਹੁਤ ਜ਼ਰੂਰੀ ਨੇ। ਇਹ ਕੰਮ ਨੂੰ ਅਸੀਂ ਕਹਿ ਕਹਿ ਕੇ ਸਾਰੇ ਥੱਕ ਗਏ ਹਾਂ।
ਤੇ ਬਾਈ ਜਿਹੜੇ ਪਹਿਲੇ ਕਾਉਂਸਲਰ ਜਿਹੜੇ ਸੀਗੇ ਤੁਹਾਡੇ ਇਸ ਇਲਾਕੇ ਦੇ ਉੱਤੇ, ਉਹਨਾਂ ਨੇ ਵੀ ਇਸ ਚੀਜ਼ ਉੱਤੇ ਕਦੇ ਗੌਰ ਨਹੀਂ ਕੀਤਾ?
ਕੋਈ ਸੁਣਵਾਈ ਨਹੀਂ ਹੁੰਦਾ। ਉਹਨਾਂ ਨੇ ਤਾਂ ਕੰਮ ਕਰਦੇ ਰਹੇ ਨੇ, ਬਲਕਾਰ ਸਿੰਘ ਕੰਮ ਕਰਦਾ ਰਿਹਾ।
ਹਾਂਜੀ।
ਬੰਦੇ ਉਹ 'ਤੇ ਤਾਂ ਅਸੀਂ ਜਦੋਂ ਮਰਜ਼ੀ ਜਾਈਏ ਕੰਮ ਹੋ ਜਾਂਦੇ ਸੀ।
ਹਾਂਜੀ।
ਇਹ ਹੈ ਨਹੀਂ ਕੰਮ ਨਹੀਂ ਹੁੰਦੇ ਸੀ, ਕੰਮ ਫੌਰਨ ਹੋ ਜਾਂਦੇ ਸੀ, ਨਾਲ ਬੰਦਾ ਭੇਜ ਦਿੰਦਾ। ਆਹ ਗਟਰ ਦਾ ਪਾਣੀ ਨਿਕਲਦਾ ਸੀ, ਬਲਕਾਰ ਸਿੰਘ ਕੌਂਸਲ ਕੋਲੋਂ ਮੈਂ ਖੁਦ ਜਾ ਕੇ ਗਟਰ ਲਿਆ ਕੇ ਇਹਨਾਂ ਦਾ ਮਕਾਨ ਦਾ ਗਟਰ ਮੈਂ ਲਵਾਇਆ।
ਕਿਆ ਬਾਤ ਹੈ ਜੀ। ਯਾਨੀ ਕਿ ਹੁਣ ਕਿਹਨੂੰ ਜਿਹੜਾ ਆਪਣਾ ਨੈਕਸਟ ਉਮੀਦਵਾਰ ਚੁਣਨਾ ਚਾਹੋਗੇ, ਕਿਹਨੂੰ ਆਪਣਾ ਉਮੀਦਵਾਰ ਦੇਖਦੇ ਹੋ?
ਦੇਖੋ, ਉਮੀਦਵਾਰ ਨੂੰ ਤਾਂ ਦੇਖੋ, ਦੇਖਣ ਨੂੰ ਤਾਂ ਸਾਰੇ ਚੰਗੇ ਲੱਗਦੇ ਨੇ, ਕੰਮ ਹੋਵੇ ਤਾਂ ਹੀ ਆਪਾਂ ਕਹਿ ਸਕਦੇ ਹਾਂ ਕੰਮ ਹੁੰਦੇ ਨੇ। ਅਈਏ ਤਾਂ ਚਲੋ ਮਨੀਸ਼ਾ ਜੀ ਅਜੇ ਪਹਿਲੀ ਵਾਰ ਇਲੈਕਸ਼ਨ ਤੇ ਖੜ ਰਹੇ ਨੇ।
ਬਿਲਕੁਲ।
ਠੀਕ ਹੈ, ਉੱਦਾਂ ਜਦ ਦਾ ਇਹਨਾਂ ਕੋਲ ਚਾਰਜ ਆਇਆ ਬਲਕਾਰ ਸਿੰਘ ਦਾ ਇਹ ਤੋਂ ਬਾਅਦ ਤੇ ਮਰੇ ਝਾੜੂ ਹੀ ਲੱਗਦੇ ਪਏ ਨੇ, ਸਿਰਫ ਝਾੜੂ ਦੀ ਸੇਵਾ ਹੈਗੀ, ਬਾਕੀ ਹੋਰ ਕਿਸੇ ਗੱਲ ਦੀ ਸੇਵਾ ਹੈ ਨਹੀਂ। ਸਟਰੀਟ ਲਾਈਟਾਂ ਵੀ ਬੜੀ ਕਹਿ ਕਹਿ ਕੇ ਸਟਰੀਟ ਲਾਈਟਾਂ ਲਵਾਈਆਂ ਨੇ, ਬਹੁਤ ਕੁਝ ਕਹਿ ਕਹਿ ਕੇ ਲਵਾਈਆਂ ਨੇ।
ਯਾਨੀ ਕਿ ਪਹਿਲੇ ਸੱਦੇ ਤੇ ਕੋਈ ਕੰਮ ਨਹੀਂ ਹੋ ਰਿਹਾ ਇੱਥੇ ਇਸ ਇਲਾਕੇ ਦੇ ਵਿੱਚ। ਜਦੋਂ ਤੁਹਾਨੂੰ ਕੰਮ ਤੁਸੀਂ ਕਰਾਉਣਾ, ਤੁਹਾਨੂੰ ਵਾਰ-ਵਾਰ ਚੱਕਰ ਮਾਰਨੇ ਪੈ ਰਹੇ ਨੇ ਫੇਰ ਹੀ।
ਅਜੇ ਤੱਕ ਇਲੈਕਸ਼ਨ ਦਾ ਵੋਟਰ ਕਾਰਡ ਦਾ ਮੈਂ ਰੀਪਲਾਈ ਕਰਨ ਵਾਸਤੇ ਦਿੱਤਾ ਸੀ ਆਪ ਦੇ ਮੋਨੂ ਨੂੰ।
ਅੱਛਾ ਜੀ।
ਮੋਨੂ ਨੂੰ ਦਿੱਤਾ, ਮੋਨੂ ਨੇ ਮੇਰਾ ਰਿਪਲਾਈ ਭੇਜ ਦਿੱਤਾ। ਭੇਜਣ ਤੋਂ ਬਾਅਦ ਅੱਜ 3 ਮਹੀਨੇ 4 ਮਹੀਨੇ ਹੋ ਰਹੇ, ਮੇਰਾ ਵੋਟਰ ਕਾਰਡ ਨਹੀਂ ਆਇਆ ਰਿਪਲਾਈ ਦਾ। ਕੱਲ੍ਹ ਇੱਥੇ ਲੈਕਚਰ ਕੀਤਾ ਨੇ, ਉੱਥੇ ਮੇਰੀ ਵਾਈਫ ਬੋਲੀ ਹੈ ਕਿ ਸਾਡਾ ਵੋਟਰ ਕਾਰਡ ਨਹੀਂ ਆਇਆ। ਮੋਨੂ ਕਹਿੰਦਾ ਜੀ ਤੁਹਾਡਾ ਅਸੀਂ ਰਿਪਲਾਈ ਦੁਬਾਰਾ ਫੇਰ ਕਰ ਦਿੱਤਾ ਵਾ, ਹਫਤੇ ਤੱਕ ਆ ਜਾਊਗਾ, ਆਇਆ ਨਹੀਂ। ਇਹ ਕੰਮ, ਇਹ ਨਿੱਕੇ ਨਿੱਕੇ ਕੰਮ ਨਹੀਂ ਹੁੰਦੇ ਪਏ। ਹੋਰ ਦੱਸੋ, ਇਸ ਬੇਸ ਤੇ ਕੀ ਵੋਟ ਪਾਈਏ ਕਿਸੇ ਨੂੰ?
ਬਿਲਕੁਲ ਜੀ।
ਮੈਂ ਤਾਂ ਪਿਛਲੇ ਇਲੈਕਸ਼ਨ ਤੇ ਵੋਟ ਵੀ ਨਹੀਂ ਪਾਇਆ ਸੀ।
ਨੋਟਾ ਜੀ ਪਾਤੀ ਸੀ ਵੋਟ?
ਮੈਂ ਵੋਟ ਪਾਈ ਨਹੀਂ।
ਅੱਛਾ, ਪਾਈ ਨਹੀਂ।
ਪਾਈ ਨਹੀਂ, ਅਸੀਂ ਅੱਕੇ ਹੋਏ ਹਾਂ, ਕੰਮ ਨਹੀਂ ਕੋਈ ਹੁੰਦੇ ਪਏ। ਹੁਣ ਇਹਨਾਂ ਨੇ ਸਿਰਫ ਸੰਗਤ ਦੀ ਸਹਿਯੋਗ ਨਾਲ ਉੱਥੇ ਗੁਰਦੁਆਰਾ ਸਾਹਿਬ ਜ਼ਰੂਰ ਬਣਿਆ, ਇਹਨਾਂ ਦਾ ਸਹਿਯੋਗ ਰਿਹਾ ਮਨੀਸ਼ਾ ਦਾ, ਇਹਦੇ 'ਚ ਰਿਹਾ। ਉਹ ਚਲੋ ਸਰਬਸੰਮਤ ਧਰਮ ਦਾ ਕੰਮ ਸੀ, ਇਹਨਾਂ ਨੇ ਵਿੱਚ ਹੱਥ ਪਾਇਆ, ਸੇਵਾ ਕੀਤੀ, ਸਾਰੀ ਸੰਗਤ ਰਲ ਕੇ ਬਣਾਇਆ। ਇੱਧਰ ਮੰਦਰ ਬਣਾ ਦਿੱਤਾ, ਉੱਧਰ ਗੁਰਦੁਆਰਾ ਬਣਾ ਦਿੱਤਾ, ਮਤਲਬ ਚਲੋ ਰਲ ਮਿਲ ਕੇ ਹੋ ਗਿਆ। ਜਨਤਾ ਦਾ ਪੈਸਾ ਲੱਗਾ, ਕੁਛ ਉਹਨਾਂ ਦਾ ਲੱਗਾ, ਕਰ ਕਰਾ ਕੇ ਹੋਇਆ, ਲੇਕਿਨ ਪਬਲਿਕ ਦਾ ਕੰਮ ਨਹੀਂ ਹੋ ਰਿਹਾ।
ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਹਾਡੇ ਮੁਤਾਬਿਕ ਕਿਹੜੇ ਕਿਹੜੇ ਕੰਮ ਜੇ ਤੁਹਾਡੇ ਮੁਹੱਲੇ ਦੇ ਪੈਂਡਿੰਗ ਪਏ ਨੇ, ਵੀ ਜਦੋਂ ਕੋਈ ਨਵਾਂ ਉਮੀਦਵਾਰ ਆਵੇ ਉਹ ਉਹਦੀ ਮੀਨਸ ਨਿਗਾਹ ਦੇ ਵਿੱਚ ਪਹਿਲੇ ਕੰਮ ਹੋਣੇ ਚਾਹੀਦੇ ਨੇ?
ਦੇਖੋ, ਪਹਿਲੀ ਗੱਲ ਤੇ ਸੜਕ ਦਾ ਹੋਣਾ ਚਾਹੀਦਾ। ਜੇ ਪਾਣੀ ਇੱਥੇ ਕਾਫੀ ਖੜਦਾ, ਸੀਵਰੇਜ ਪਾਣੀ ਦਾ ਬਹੁਤ ਖੜਦਾ ਪਾਣੀ, ਸਾਡਾ ਬੁਰਾ ਹਾਲ ਹੋ ਜਾਂਦਾ।
ਅੱਛਾ ਜੀ।
ਇਹ ਪਾਣੀ ਇੱਥੇ ਤੱਕ ਚੜ੍ਹ ਆਉਂਦਾ ਵਾ, ਠੀਕ ਹੈ। ਪਾਰਕਾਂ ਦੀ ਕੋਈ ਸਫਾਈ ਵਗੈਰਾ ਨਹੀਂ ਹੁੰਦੀ, ਪਾਰਕ 'ਚ ਬਹੁਤ ਬੁਰਾ ਹਾਲ ਹੈ। ਅਸੀਂ ਲੋਕ ਤਾਂ ਇਹੀ ਚਾਹੁੰਦੇ ਹਾਂ, ਨੌਕਰੀਆਂ ਤਾਂ ਮੰਗਦੇ ਨਹੀਂ ਪਏ।
ਹਾਂਜੀ।
ਇੱਕ ਬੁਢਾਪਾ ਪੈਨਸ਼ਨ ਅਸੀਂ ਲਵਾਉਣਾ ਸੀ, ਹੁਣ ਮੇਰੀ 65 ਸਾਲ ਦੀ ਉਮਰ ਹੈ, ਬੁਢਾਪਾ ਪੈਨਸ਼ਨ ਲਵਾਉਣਾ ਸੀ, ਬੁਢਾਪਾ ਪੈਨਸ਼ਨ ਵਾਸਤੇ ਉਹ ਵੋਟਰ ਕਾਰਡ ਨਹੀਂ ਆ ਰਿਹਾ ਮੇਰਾ। ਅਸੀਂ ਦੋਨੋਂ ਜੀਆਂ ਬੁੜੇ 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 ਇਕੱਲੇ ਰਹਿੰਦੇ ਹਾਂ ਅਸੀਂ। ਅਸੀਂ ਕਹਿੰਦੇ ਹਾਂ ਚਲੋ ਗੌਰਮੈਂਟ ਦਾ ਕੋਈ ਸਹਾਰਾ ਸਾਨੂੰ ਮਿਲ ਜਾਵੇ, ਉਹ ਵੀ ਨਹੀਂ, ਵੋਟਰ ਕਾਰਡ ਨਹੀਂ ਦਿੰਦੇ ਪਏ। ਆਹ ਕੰਮ ਹੈ ਨੇ, ਹੋਰ ਅਸੀਂ ਤੇ ਇਹਨਾਂ ਕੋਲੋਂ ਨੌਕਰੀਆਂ ਮੰਗਦੇ ਨਹੀਂ ਪਏ ਕਿ ਸਾਨੂੰ ਨੌਕਰੀ ਦਿਓ। ਤੇ ਮੇਨ ਪਹਿਲ ਹੈ ਕਿ ਸੜਕ ਦੀ ਸੁਧਾਰ ਹੋਵੇ, ਆਹ ਨੀਵੀਆਂ ਨੀਵੀਆਂ ਹੈਗੀਆਂ, ਇਹਨੂੰ ਉਚਾਈ ਕਰਨ, ਪਾਰਕ ਦੀ ਸਫਾਈ ਕਰਨ, ਇੱਕ ਇੱਥੇ ਮਾਲੀ ਪੱਕਾ ਤੌਰ ਤੇ ਲਗਾਉਣ ਜੋ ਕਿ ਉਹਦੀ ਦੇਖਭਾਲ ਕਰੇ, ਉਹਦਾ ਸੰਗਤ ਜਾ ਕੇ ਉੱਥੇ ਬੁਢੇਪਾ ਜਾ ਕੇ ਬੰਦਾ ਕੋਈ ਬੈਠੇ ਉੱਥੇ, ਵਿਚਾਰ ਵਟਾਂਦਰਾ ਕਰੇ। ਉਹ ਇਹ ਗੱਲਾਂ ਚਾਹੁੰਦੇ ਹਾਂ ਅਸੀਂ ਕਿ ਪਾਰਕ ਦਾ ਹੋਏ, ਸੜਕਾਂ ਦਾ ਹੋਏ, ਸੀਵਰੇਜ ਦਾ ਹੋਏ। ਆਹ ਤਿੰਨ ਗੱਲਾਂ ਹੈਗੀਆਂ। ਜਿੱਥੇ ਲਾਈਟਾਂ ਨਹੀਂ ਜਗਦੀਆਂ ਮਹੱਲੇ ਦੀਆਂ, ਉਹ ਲਾਈਟਾਂ ਜਗਾਉਣ।
ਤਾਂ ਜਿਵੇਂ ਤੁਸੀਂ ਜਾਣਦੇ ਹੋ ਕਿ ਅਸੀਂ ਮਹੱਲਿਆਂ ਦਾ ਜਾਇਜ਼ਾ ਕਰ ਰਹੇ ਹਾਂ ਤੇ ਇਸੇ ਦੇ ਵਿੱਚ ਬਹੁਤ ਸਾਰੀਆਂ ਮਹਿਲਾਵਾਂ ਜਿਹੜੀਆਂ ਬੈਠੀਆਂ ਹੋਈਆਂ ਨੇ, ਧੁੱਪ ਦਾ ਆਨੰਦ ਲੈ ਰਹੀਆਂ ਨੇ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਮੈਡਮ, ਕੌਂਸਲਰ ਦੀਆਂ ਵੋਟਾਂ ਆ ਗਈਆਂ, ਕਿਹੜੇ ਮੀਨਸ ਤੁਹਾਡੇ ਮਹੱਲੇ ਦੇ ਕੰਮ ਜਿਹੜੇ ਹਾਲੇ ਤੀਕਰ ਪੈਂਡਿੰਗ ਪਏ ਨੇ, ਨਹੀਂ ਹੋਏ?
ਸਰ, ਸਾਰੇ ਹੋ ਗਏ ਕੰਮ ਸਾਡੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਹੋ ਜਾਣਗੇ ਹੌਲੀ ਹੌਲੀ। ਬਾਕੀ ਸ਼ਾਹ ਭਾਜੀ ਹੈਗੇ ਆ, ਮਨੀਸ਼ ਸ਼ਾਹ, ਬਹੁਤ ਵਧੀਆ ਵਾ, ਮਹੱਲੇ ਵਾਸਤੇ ਬਹੁਤ ਕੁਝ ਕਰ ਰਹੇ ਆ, ਮਤਲਬ ਬਹੁਤ ਜ਼ਿਆਦਾ, ਮਤਲਬ ਉਮੀਦ ਵੀ ਹੈ ਨਹੀਂ ਕਿ ਉਹ ਤੋਂ ਵੀ ਜ਼ਿਆਦਾ ਕਰ ਰਹੇ ਆ ਭਾਜੀ। ਤੇ ਆਪਾਂ ਨੂੰ ਇਹ, ਆਪਾਂ ਤਾਂ ਉਹਨਾਂ ਨੂੰ ਹੀ ਵੋਟ ਦੇਣੀ ਆ, ਮਨੀਸ਼ਾ ਨੂੰ। ਬਿਲਕੁਲ ਬਿਲਕੁਲ, ਆਪਾਂ ਤਾਂ ਉਹਨਾਂ ਨਾਲ ਬਿਲਕੁਲ ਖੜੇ ਆ, ਕਿਉਂਕਿ ਉਹਨਾਂ ਨੇ ਬਹੁਤ ਕੁਝ ਮਹੱਲੇ ਦਾ ਬਹੁਤ ਸੁਧਾਰ ਕੀਤਾ ਵਾ। ਮੰਦਿਰ ਬਣਾਇਆ ਵਾ ਇੱਥੇ, ਨੀਲਕੰਠ ਮੰਦਿਰ, ਗੁਰਦੁਆਰਾ ਬਣਾਇਆ ਵਾ ਤੇ ਬਹੁਤ ਕੁਝ ਉੱਦਾਂ ਵੀ, ਮਤਲਬ ਸਾਰੇ ਨਾ ਐਨ ਰਿਸ਼ਤੇਦਾਰ ਵਾਂਗੂ ਐਨ ਹੈਗੇ ਉਹ ਮਨੀਸ਼ਾ। ਆਪਾਂ ਤਾਂ ਉਹਨਾਂ
ਸਫਾਈ ਦੀ ਜੇ ਆਪਾਂ ਗੱਲ ਕਰ ਲਈਏ, ਸੜਕਾਂ ਦੀ ਗੱਲ ਕਰ ਲਈਏ, ਸਾਰਾ ਕੁਝ ਸਹੀ ਚੱਲ ਰਿਹਾ ਜੀ?
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਸਹੀ ਚੱਲ ਰਿਹਾ ਸਾਰਾ। ਫੋਨ ਕਰਨ ਤੋਂ ਪਹਿਲੇ ਆ ਜਾਂਦੇ ਉਹ, ਆਪ ਬੰਦੇ ਭੇਜ ਦਿੰਦੇ ਉਹ, ਆਪ ਵੀ ਬਿਲਕੁਲ ਆਉਂਦੇ ਆ ਘਰ ਜਾ ਕੇ, ਮਤਲਬ ਪੁੱਛਦੇ ਤੁਹਾਨੂੰ ਕੀ ਦਿੱਕਤ ਆ ਰਹੀ ਹੈ, ਕੀ ਗੱਲ ਆ। ਮਤਲਬ ਕੋਈ ਇੱਦਾਂ ਦੀ ਗੱਲ ਨਹੀਂ, ਆਪਣੀ ਵੋਟ ਤਾਂ ਮਨੀਸ਼ ਸ਼ਾਹ ਭਾਜੀ ਨੂੰ ਹੀ ਆ।
ਪਹਿਲੋਂ ਨਹੀਂ ਸੀ ਕੰਮ ਹੋ ਰਹੇ ਜਿਹੜੇ?
ਪਹਿਲੇ ਨਹੀਂ ਸੀ ਹੋ ਰਹੇ ਭਾਜੀ। ਤੇ ਬਾਕੀ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਪੁੱਛ ਸਕਦੇ ਆ, ਨਹੀਂ ਹੋ ਰਹੇ ਸੀ ਕੰਮ ਬਿਲਕੁਲ ਵੀ। ਆਪਣੀ ਵੋਟ ਤਾਂ ਮਨੀਸ਼ ਭਾਜੀ ਨੂੰ ਹੀ ਆ, ਹਾਂਜੀ।
ਮੈਂ ਤੁਸੀਂ ਕਹਿ ਰਹੇ ਹੋ ਵੀ ਕੋਈ ਕੰਮ ਨਹੀਂ ਸੀ ਹੋ ਰਿਹਾ, ਤੁਹਾਡੇ ਤੁਸੀਂ ਪੁਰਾਣੇ ਹੈ ਨਾ ਇਸ ਇਲਾਕੇ ਦੇ ਵਿੱਚ, ਤੁਹਾਡੇ ਹਿਸਾਬ ਨਾਲ ਕਿਹੜੇ ਕਿਹੜੇ ਕੰਮ ਹਾਲੇ ਤੀਕਰ ਜਿਹੜੇ ਪੈਂਡਿੰਗ ਪਏ ਨੇ?
ਕਰੀਬ ਕਰੀਬ ਸਾਰੇ ਕੰਮ ਹੋ ਚੁੱਕੇ ਨੇ। ਇੱਕ ਸਿਰਫ ਕੰਮ ਪੈਂਡਿੰਗ ਪਿਆ ਹੈ ਟਿਊਬਵੈੱਲ ਦਾ। ਟਿਊਬਵੈੱਲ ਲੱਗ ਚੁੱਕਿਆ ਹੋਇਆ ਹੈ, ਸਿਰਫ ਕਨੈਕਸ਼ਨ ਨਹੀਂ ਮਿਲਿਆ ਹੋਇਆ, ਜੋ ਕਿ ਅਸੀਂ ਲੋਕ ਪਾਣੀ ਵਾਸਤੇ ਬਹੁਤ ਪਰੇਸ਼ਾਨ ਸੀ ਔਰ ਪਾਣੀ ਸਾਨੂੰ ਬਿਲਕੁਲ ਨਹੀਂ ਸੀ ਮਿਲਦਾ ਤੇ ਸਾਡੀ ਸੁਣਵਾਈ ਕੋਈ ਨਹੀਂ ਸੀ ਹੋ ਰਹੀ, ਨਾ ਹੀ ਉਹ ਪਾਈਪਾਂ ਉਹ ਪੁਰਾਣੀਆਂ, ਗੰਦਾ ਪਾਣੀ ਆਉਂਦਾ ਸੀ। ਲੇਕਿਨ ਹੁਣ ਪਾਣੀ ਇਹਨਾਂ ਨੇ ਲਗਵਾਤਾ ਹੈ, ਈਸ਼ਵਰ ਚਾਹੇਗਾ ਕਿ ਉਹ ਕੁਝ ਦਿਨਾਂ ਤੱਕ ਪਾਣੀ ਵੀ ਆ ਜਾਏਗਾ, ਬਹੁਤ ਜਲਦੀ ਹੋ ਜਾਏਗਾ।
ਸੀਵਰੇਜ ਵਗੈਰਾ?
ਸੀਵਰੇਜ ਦੀ ਵੀ ਬਹੁਤ ਸੁਣਵਾਈ ਹੈ। ਆਪਾਂ ਇੱਕ ਬੰਦੇ ਨੂੰ ਵੀ ਜਾਂਦੇ ਹਾਂ, ਉਹਨਾਂ ਦੇ ਟਾਈਮ ਤੇ ਅਸੀਂ ਚਾਹੇ ਕਿਸੇ ਦਾ ਨਾਮ ਲੈਣਾ ਨਹੀਂ ਮੈਂ ਚਾਹਾਂਗੀ, ਉਹਨਾਂ ਦੇ ਟਾਈਮ ਤੇ ਅਸੀਂ ਲਿਆਂਦੇ ਸੀ ਬੰਦੇ ਨੂੰ 200, 400, 500, 1000 ਦੇਣਾ ਪੈਂਦਾ ਸੀ। ਇਹਨਾਂ ਦੇ ਇੱਕ ਆਵਾਜ਼ ਕਰਦੇ ਹਾਂ, ਬਿਨਾਂ ਪੈਸੇ ਦੇ।
ਵਿਦਆਊਟ ਪੇਇੰਗ ਕਰਕੇ ਜਾਂਦਾ ਸੀ।
ਹਾਂ, ਬਿਨਾਂ ਪੈਸੇ ਦੇ ਉਹ ਆਂਦਾ ਹੈ ਔਰ ਬੰਦਾ ਫੋਨ ਕਰਦੇ ਸਾਰ ਹੀ ਉਹ ਕਹਿੰਦੇ, ਮਾਤਾ ਜੀ, ਤੁਹਾਨੂੰ ਆਉਣ ਦੀ ਵੀ ਲੋੜ ਨਹੀਂ ਹੈ, ਬਸ ਇੱਕ ਫੋਨ ਕਰੋ ਔਰ ਅਸੀਂ ਤੁਹਾਡੇ ਘਰ ਪਹੁੰਚ ਜਾਵਾਂਗੇ।
ਟਿਊਬਵੈੱਲ ਕਿਹਨੇ ਲਵਾਇਆ, ਪਹਿਲੀ ਸਰਕਾਰ ਨੇ ਕਿ ਕਿੱਦਾਂ?
ਇਹਨਾਂ ਨੇ, ਆਮ ਆਦਮੀ ਸਰਕਾਰ ਨੇ। ਹਾਂ, ਆਮ ਆਦਮੀ ਪਾਰਟੀ ਨੇ, ਆਮ ਆਦਮੀ ਪਾਰਟੀ ਹੈ, ਗੋਗੀ ਸਾਹਿਬ ਔਰ ਮਨੀਸ਼ਾ।
ਤੁਸੀਂ ਕੀ ਕਹਿ ਰਹੇ ਸੀ ਮੈਮ ਕਿ ਕਿਹੜੇ ਕੰਮ ਯਾਨੀ ਕਿ ਹਾਲੇ ਤੀਕਰ ਨਹੀਂ ਕਰਾਏ ਗਏ?
ਸਰ, ਪਹਿਲੇ ਤਾਂ ਬਹੁਤ ਐਪਰੀਸ਼ੀਏਟ ਕਰੂੰਗੀ ਆਪ ਗਵਰਨਮੈਂਟ ਨੂੰ, ਇਹ ਟ੍ਰੀਟਮੈਂਟ ਫ੍ਰੀ ਕਰਾ ਦਿੱਤੇ ਜਿਹੜੇ ਲੋਕ ਅਫੋਰਡ ਨਹੀਂ ਕਰ ਸਕਦੇ ਸੀ, ਤੇ ਬੱਸਸ 'ਚ ਟਰੈਵਲ ਕਈਆਂ ਨੂੰ ਅਫੋਰਡੇਬਲ ਨਹੀਂ ਸੀਗਾ, ਉਹ ਵੀ ਲੋਕ ਸਫਰ ਕਰਦੇ ਆ। ਬਿਜਲੀ ਦਾ ਬਿੱਲ ਜਿੰਨੇ ਲਿਮਿਟ ਦੇ ਵਿੱਚ 6, ਮਤਲਬ 600 ਯੂਨਿਟ ਆਂਦੀ ਹੈ, ਉਹ ਫ੍ਰੀ ਕਰਤੀ। ਬਹੁਤ ਸਾਰੇ ਐਪਰੀਸ਼ੀਏਟ ਕਰਨ ਵਾਲੇ ਕੰਮ ਕੀਤੇ ਆ ਪੰਜਾਬ ਗਵਰਨਮੈਂਟ ਨੇ ਅਨਡਾਊਟਡਲੀ।
ਗੱਲ ਕਰਾਂਗੇ ਵੀ ਕਾਉਂਸਲਰ ਦੀ ਗੱਲ ਬਾਰੇ ਦੱਸੋ ਮੈਨੂੰ ਵੀ ਕਿਹੜੇ ਕਿਹੜੇ ਕੰਮ ਹਾਲੇ ਤੀਕਰ ਜਿਹੜੇ ਨਹੀਂ ਹੋਏ, ਪਰ ਤੁਹਾਨੂੰ ਉਮੀਦ ਹੈ ਕਿ ਜਿਹੜਾ ਸਾਡਾ ਅਸੀਂ ਅਗਲਾ ਉਮੀਦਵਾਰ ਚੁਣਾਂਗੇ ਉਹ ਸਾਡੇ ਕੰਮ ਕਰਾ ਕੇ ਦਊਗਾ?
ਡੈਫੀਨਿਟਲੀ।
ਹੁਣ ਜਿਵੇਂ MCL elections ਦੇ ਵਿੱਚ ਦੇ ਅਕੋਰਡਿੰਗ ਅਗਰ ਗੱਲ ਕਰੀਏ ਤਾਂ ਸਾਡੇ ਏਰੀਆ 'ਚ ਸਾਫ਼ ਸਫਾਈ ਦਾ ਥੋੜਾ ਇਸ਼ੂ ਰਹਿੰਦਾ ਸੀ। ਪਿਛਲੀ ਗਵਰਨਮੈਂਟਸ ਨੇ ਦੇਖੋ ਸਾਨੂੰ, ਸਾਡੇ ਏਰੀਆ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ, ਉਹਨਾਂ ਨੇ ਬਹੁਤ ਜ਼ਿਆਦਾ ਸਾਡੇ ਸਲਮ ਏਰੀਆ ਐਕਚੁਅਲੀ ਇਹ, ਇਹਨੂੰ ਤਵੱਜੋ ਨਹੀਂ ਦਿੱਤੀ ਇਤਨੀ, ਇਤਨਾ ਸਾਡਾ ਸਾਫ਼ ਸਫਾਈ ਦਾ ਨਹੀਂ ਖਿਆਲ ਸੀ ਜਿੰਨਾ ਹੁਣ ਰੱਖਿਆ ਜਾ ਰਿਹਾ ਇਸ ਗਵਰਨਮੈਂਟ ਦੇ ਅੰਡਰ। ਇਸ ਕਨਸਟੀਚੁਐਂਸੀ 'ਚੋਂ ਜੇ ਸਾਡੇ ਏਰੀਆ ਨੂੰ ਰਿਪਰੈਜ਼ੈਂਟ ਕਰ ਰਹੇ ਹੈ ਮਿਸਟਰ ਮਨੀਸ਼ ਸ਼ਾਹ ਜੀ, ਬਹੁਤ ਅੱਛਾ ਕੰਮ ਕਰ ਰਹੇ ਹੈ। ਈਚ ਐਂਡ ਇੰਡੀਵਿਜੂਅਲ ਪਰਸਨ ਨੂੰ, ਇਕੱਲੇ ਨੂੰ, ਹਰ ਕਿਸੇ ਨਾਲ ਉਹ ਕਨੈਕਟਡ ਨੇ। ਇਸ ਮੁਹੱਲੇ ਤਿੰਨ, ਇਹ ਸਾਡੇ ਤਿੰਨ ਬਲਾਕਸ ਨੇ, XYZ, Devnagar, ਕੁਝ ਹੋਰ ਵੀ ਏਰੀਆਜ਼ ਨਾਲ ਐਡ ਔਨ ਕਰੋ ਤਾਂ ਬਹੁਤ ਅੱਛਾ ਕੰਮ ਕਰ ਰਹੇ ਹੈ। ਤੇ ਕੁਝ ਪਾਣੀ ਦੀ ਥੋੜੀ ਜਿਹੀ ਦਿੱਕਤ ਸੀ, ਸਾਡੀਆਂ ਸਟਰੀਟ ਲਾਈਟਸ ਬਹੁਤ ਪਰੇਸ਼ਾਨੀ ਸੀ। ਕੁਝ ਇਨਸੀਡੈਂਟਸ ਹੋ ਜਾਂਦੇ ਸੀ ਲੇਟ ਈਵਨਿੰਗ, ਕਈ ਵਾਰੀ ਬੱਚੇ ਵੀ ਬਾਹਰ ਖੇਡਦੇ ਆ ਪਾਰਕਸ ਵਗੈਰਾ ਦੇ ਵਿੱਚ, ਤੇ ਉਹ ਸਾਰੀਆਂ ਚੀਜ਼ਾਂ ਉਹ ਸੌਰਟ ਆਊਟ ਕੀਤੀਆਂ ਉਹਨਾਂ ਨੇ। ਤੇ ਮਤਲਬ ਬਹੁਤ ਐਪਰੀਸ਼ੀਏਟ ਕਰਦੇ, ਅਸੀਂ ਸਾਰੇ ਹੀ ਐਪਰੀਸ਼ੀਏਟ ਕਰਦੇ ਉਹਨਾਂ ਨੂੰ। ਸਾਨੂੰ ਨਹੀਂ ਪਤਾ ਸੀ ਕਿ ਤੁਸੀਂ ਇੰਟਰਵਿਊ ਲਈ ਨਿਕਲ ਰਹੇ ਹੋ ਜਾਂ ਕੁਝ, ਤਾਂ ਮਤਲਬ ਅਸੀਂ ਤਾਂ ਇੱਕ ਧੁੱਪ ਹੀ ਸੇਕ ਰਹੇ ਸੀ ਬਾਹਰ ਬੈਠੇ। ਤੇ ਇਹ ਜੈਨੂਅਨ ਜੀ ਇੱਕ ਜੋ ਸਾਡੇ ਰਿਵਿਊਜ਼ ਨੇ ਕਿ ਉਹ ਬਹੁਤ ਅੱਛਾ ਕੰਮ ਕਰ ਰਹੇ ਹੈ ਮਨੀਸ਼ ਸ਼ਾਹ ਜੀ। ਮੇਨਲੀ ਸਾਡੇ MLA Gurpreet Gogi ਜੀ ਦੇ ਅੰਡਰ ਆਬਜ਼ਰਵੇਸ਼ਨ ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ, ਬਹੁਤ ਅੱਛੀਆਂ ਹੋ ਰਹੀਆਂ। ਸਵੇਰੇ 6 ਵਜੇ ਸਫਾਈ ਕਰਨ ਲਈ ਰੋਡਸ ਦੇ ਉੱਪਰ ਤੁਸੀਂ ਦੇਖੋਗੇ ਸਵੀਪਰ ਸਵੇਰੇ ਆ ਜਾਂਦੇ ਆ, ਠੀਕ ਹੈ। ਔਰ ਸੀਵਰੇਜ ਦਾ ਬਹੁਤ ਬੜਾ ਇਸ਼ੂ ਰਹਿੰਦਾ ਸਾਡੇ ਇਹ ਸਲਮ ਏਰੀਆ 'ਚ, XYZ 'ਚ, ਤੇ ਜਿਹਦੇ ਲਈ ਹੁਣ ਪਿਛਲੀ ਦੇਖੋ, ਵੈਰੀ ਓਨੈਸਟਲੀ ਪਹਿਲਾਂ ਜਿਹੜੇ ਆਉਂਦੇ ਸੀ EMPLOYE ਕੰਮ ਕਰਨ, ਉਹ ਵਿਦਆਊਟ ਪੇਮੈਂਟ ਦੇ ਕੋਈ ਨਹੀਂ ਸੀ ਜਾਂਦਾ। ਹੁਣ ਕੋਈ ਕੁਝ ਨਹੀਂ ਲੈ ਕੇ ਜਾਂਦਾ, ਆਉਂਦੇ ਆ, ਸੀਵਰੇਜ ਸਾਫ਼ ਕਰਦੇ ਆ, ਜਿਹਦਾ ਜੋ ਇਸ਼ੂ ਹੁੰਦਾ ਉਹਨੂੰ ਸੌਰਟ ਆਊਟ ਕਰਦੇ ਆ। ਔਰ ਉਸ ਤੋਂ ਬਾਅਦ ਸਾਨੂੰ ਇੱਕ ਕਾਲ ਆਉਂਦੀ ਹੈ ਸਾਡੇ ਰਿਪਰੈਜ਼ੈਂਟੇਟਿਵ ਦੀ, ਮਨੀਸ਼ ਸ਼ਾਹ ਜੀ ਦੀ ਜਾਂ ਉਹਨਾਂ ਦੇ ਕਿਸੇ ਟੀਮ ਮੈਂਬਰ ਦੀ, ਜਿਹਦੇ 'ਚ ਕਾਫੀ ਲੜਕੇ ਨੇ, ਤੇ ਉਹ ਕਾਲ ਕਰਕੇ ਬਕਾਇਦਾ ਪੁੱਛਦੇ ਆ ਕਿ ਤੁਹਾਡੀ ਪ੍ਰੋਬਲਮ ਦਾ ਹੱਲ ਹੋ ਗਿਆ ਕਿ ਨਹੀਂ ਜੀ। ਠੀਕ ਹੈ।
ਪਰ ਜੇ ਤੁਹਾਨੂੰ ਪੁੱਛਾਂ ਮੈਂ ਵੀ ਹਾਲੇ ਚਲੋ ਸੱਤਾ ਦੇ ਵਿੱਚ ਨਹੀਂ ਆਏ, ਭਾਵੇਂ ਕੋਈ ਵੀ ਕੈਂਡੀਡੇਟ ਹੋਵੇ, ਪਰ ਤੁਹਾਨੂੰ ਲੱਗਦਾ ਜਦੋਂ ਸੱਤਾ ਦੇ ਵਿੱਚ ਕੋਈ ਵੀ ਕੈਂਡੀਡੇਟ ਆਊਗਾ, ਤੁਹਾਡੀ ਜਿਹੜੀ ਸੁਣਵਾਈ ਹੈ ਹੱਲ ਉਸ ਤੋਂ ਬਾਅਦ ਵੀ ਇਦਾਂ ਹੀ ਕੀਤੀ ਜਾਊਗੀ?
ਪਰ ਐਕਚੁਅਲ ਸਰ ਦੇਖੋ, ਹੋਰ ਕੋਈ ਕੈਂਡੀਡੇਟ ਆਂਦਾ ਤਾਂ ਇਹ ਵਾਲੀ ਉਮੀਦ ਸਾਨੂੰ ਨਾ ਅੰਦਰ ਹਜੇ ਤੱਕ ਉਹ ਆਈ ਨਹੀਂ ਹੈ, ਠੀਕ ਹੈ।
ਹੋਵੇ ਵੀ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ ਹੋ ਜਾਣ।
ਡੈਫੀਨਿਟਲੀ, ਡੈਫੀਨਿਟਲੀ ਇਹ ਚੀਜ਼ ਹੁੰਦੀ ਹੈ ਹਰ elections ਦੇ ਵਿੱਚ, ਇੱਕ ਦਾਅਵੇ ਕੀਤੇ ਜਾਂਦੇ ਹੈ। ਬਟ ਵੈਰੀ ਓਨੈਸਟਲੀ ਸਾਡੇ ਲਈ ਦਿਨ ਰਾਤ ਉਹ ਜਿਹੜੀ ਇਹ ਸ਼ਾਹ ਟੀਮ ਕੰਮ ਕਰ ਰਹੀ ਹੈ ਨਾ, ਬਹੁਤ ਐਪਰੀਸ਼ੀਏਟੇਬਲ ਹੈ। ਇਹ ਦਿਲੋਂ ਬੋਲ ਰਹੇ ਹਾਂ ਅਸੀਂ ਸਾਰੇ, ਐਪਰੀਸ਼ੀਏਟੇਬਲ ਹੈ। ਅਸੀਂ ਉਹਨਾਂ ਨਾਲ 100% ਖੜੇ ਹਾਂ, ਦਿਨੇ ਖੜੇ ਹਾਂ, ਰਾਤ ਖੜੇ ਹਾਂ। ਸਾਡਾ ਗੁਰਦੁਆਰਾ ਉਹਨਾਂ ਨੇ ਬਣਾਇਆ, ਸਾਡੇ ਏਰੀਏ 'ਚ ਮੰਦਰ ਦਾ ਇਸ਼ੂ ਸੀਗਾ, ਮੰਦਰ ਉਹਨਾਂ ਨੇ ਬਣਵਾਇਆ, ਗੁਰਪ੍ਰੀਤ ਗੋਗੀ ਜੀ ਇਨੋਗਰੇਟ ਕਰਕੇ ਗਏ। ਤੇ ਮੈਂ ਤੁਹਾਨੂੰ ਕਿੰਨੇ ਕੁ ਮਤਲਬ ਚੀਜ਼ਾਂ ਗਿਣਵਾ ਚੁੱਕੀ ਹਾਂ ਆਲਰੇਡੀ ਕਿ ਬਹੁਤ ਸਾਰੇ ਮਸਲੇ ਆ ਸਾਡੇ ਜਿਹੜੇ ਉਹਨਾਂ ਨੇ ਸੌਰਟ ਆਊਟ ਕੀਤੇ ਆ। ਤੇ ਅਸੀਂ ਵੈਰੀ ਓਨੈਸਟਲੀ ਅਸੀਂ ਚਾਹੁੰਦੇ ਹਾਂ ਕਿ ਉਹ ਆ ਜਾਣ ਸਾਡੀ ਕਨਸਟੀਚੁਐਂਸੀ ਚੋਂ, ਉਹ ਇਹ ਸੀਟ ਜਿੱਤਣ ਔਰ ਸਾਨੂੰ ਬਹੁਤ ਖੁਸ਼ੀ ਹੋਊਗੀ। ਪਰਸਨਲੀ ਅਗਰ ਅਸੀਂ ਗੱਲ ਕਰੀਏ ਤਾਂ ਉਹਨਾਂ ਦੀ ਕਨੈਕਟੀਵਿਟੀ ਸਾਡੇ ਕੈਂਡੀਡੇਟ ਦੀ, ਅਗਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮਨੀਸ਼ ਸ਼ਾਹ ਜੀ ਨੇ, ਤੇ ਉਹਨਾਂ ਦੀ ਪਰਸਨਲ ਕਨੈਕਟੀਵਿਟੀ ਜਿਹੜੀ ਹੈ ਨਾ, ਸਾਡੇ ਏਰੀਆ ਦੇ ਇੱਕ ਛੋਟੇ ਬੱਚੇ ਤੋਂ ਲੈ ਕੇ, ਤੁਸੀਂ ਯਕੀਨ ਕਰੋ, ਇੱਕ ਬੜੇ ਇਹ ਸੀਨੀਅਰ ਨੇ ਆਪਣੇ, ਠੀਕ ਹੈ, ਮੋਸਟ ਸੀਨੀਅਰ, ਹਰ ਕਿਸੇ ਨਾਲ ਉਹਨਾਂ ਦੀ ਕਨੈਕਟੀਵਿਟੀ ਹੈ। ਤੁਸੀਂ ਇੱਥੇ ਆ ਬੱਚੇ ਬੈਠੇ, ਤੁਸੀਂ ਇਹਨਾਂ ਨੂੰ ਇੱਕ ਵਾਰੀ ਪੁੱਛ ਕੇ ਦੇਖੋ, ਉਹਨਾਂ ਦੀ ਪਰਸਨਲੀ ਹਰ ਕਿਸੇ ਨਾਲ ਇੰਡੀਵਿਜੂਅਲ ਕਨੈਕਟੀਵਿਟੀ ਹੈ।
ਸਾਡੇ ਗਲੀ ਦੇ ਵਿੱਚ ਸਾਡਾ ਸੀਵਰੇਜ ਸਾਰਾ ਟੁੱਟ ਗਿਆ ਸੀ ਸਾਰਾ, ਉਹਨਾਂ ਨੇ ਫਿਰ ਦੁਬਾਰਾ ਤੋਂ ਆਪਣੇ ਆਪ ਹੀ ਠੀਕ ਕਰਵਾ ਕੇ ਦਿੱਤਾ ਹੈ। ਕੋਈ ਇਦਾਂ ਦਾ ਕੰਮ ਨਹੀਂ ਹੈਗਾ ਜਿਹੜਾ ਅਸੀਂ ਨਾ ਕਹੀਏ ਤੇ ਨਾ ਹੋਇਆ ਹੋਵੇ। ਸਾਡਾ ਗਟਰ ਸਾਰਾ ਟੁੱਟ ਗਿਆ ਸੀ ਤੇ ਪਰ ਉਹਨਾਂ ਨੇ ਜਿੱਦਾਂ ਅਸੀਂ ਕੱਲ ਸਾਰਾ ਪਰਸੋਂ ਸਾਰਾ ਉਹ ਕਰਵਾ ਕੇ ਗਏ ਨੇ, ਪੂਰਾ ਟੁੱਟ ਗਿਆ ਸੀ ਅੰਦਰੋਂ।
ਤੁਹਾਡੇ ਮੀਨਸ ਗਲੀ ਮੁਹੱਲੇ ਦੀਆਂ ਸੜਕਾਂ ਵਗੈਰਾ ਬਿਲਕੁਲ ਠੀਕ ਨੇ? ਕੋਈ ਟੁੱਟ
ਠੀਕ ਹੈ, ਠੀਕ ਹੈ। ਹੁਣ ਤਾਂ ਬਣੀਆਂ ਅਜੇ ਥੋੜੀ ਦੇਰ ਪਹਿਲਾਂ ਹੀ, ਸੜਕਾਂ ਤਾਂ ਸਾਰੀਆਂ ਠੀਕ ਨੇ। ਬਾਕੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਅਸੀਂ ਉਹਨਾਂ ਦੇ ਨਾਲ ਖੜੇ ਆ ਤੇ ਜੇ ਅਸੀਂ ਉਹਨਾਂ ਨੂੰ ਇੱਕ ਆਵਾਜ਼ ਦਿੰਨੇ, ਉਹ ਵੀ ਭੱਜੇ ਆਉਂਦੇ ਆ, ਐਵੇਂ ਕਹੀਏ ਤਾਂ।
ਇੰਡੀਵਿਜੂਅਲੀ ਮਤਲਬ ਸਾਰੇ ਸਾਡੇ, ਤੁਸੀਂ ਯਕੀਨ ਕਰੋ, ਪਾਰਕ 'ਚ ਅਸੀਂ ਬੈਠਣਾ ਸਾਨੂੰ ਮੁਸ਼ਕਿਲ ਹੁੰਦਾ ਸੀ।
ਹਾਂਜੀ।
ਇੱਕ ਤਾਂ ਪਾਰਕ ਦੀ ਸਫਾਈ ਨਹੀਂ ਸੀ ਹੁੰਦੀ ਬਹੁਤ ਜ਼ਿਆਦਾ ਤੇ ਔਰ ਸ਼ੈੱਡ ਪਵਾਈ, ਉਹਨਾਂ 'ਚ ਕੈਨੋਪੀ ਬਣਾਈ ਬੈਠਣ ਲਈ, ਬੱਚਿਆਂ ਦੇ ਖੇਲਣ ਲਈ, ਲਾਈਟਸ ਦਾ ਅਰੇਂਜਮੈਂਟ ਪਾਰਕ ਦੇ ਅੰਦਰ ਵੀ ਕੀਤਾ, ਆਊਟ ਪਾਰਕ ਦੇ ਬਾਹਰ ਵੀ ਸਟਰੀਟ ਲਾਈਟਸ ਉਹਨਾਂ ਨੇ ਕਰਵਾਈਆਂ ਤੇ ਅੱਛਾ ਅੱਛਾ ਕੰਮ ਕਰ ਰਹੇ ਆ।
ਪੂਰਾ ਏਰੀਆ ਦਾ
ਮਤਲਬ ਇੱਕ ਡਿਜ਼ਰਵਿੰਗ ਕੈਂਡੀਡੇਟ ਹੈ ਔਰ ਉਹ ਡਿਜ਼ਰਵ ਕਰਦੇ ਆ ਔਰ ਜਿੱਤਣੇ ਚਾਹੀਦੇ ਆ ਡੈਫੀਨਿਟਲੀ।
ਉਮੀਦਵਾਰ ਤਾਂ ਸਿਰਫ ਮਨੀਸ਼ਾ ਹੈ, ਬਾਕੀ ਉਹਦੇ ਕੰਮ ਜਿਹੜੇ ਆ ਉਹ ਕੰਮ ਸਾਰੇ ਹੋਏ ਆ। ਸਫਾਈ ਦਾ ਕੰਮ ਹੋ ਰਿਹਾ, ਪਾਣੀ ਦਾ ਕੰਮ ਹੋ ਰਿਹਾ, ਸੀਵਰੇਜ ਦਾ ਕੰਮ ਹੋ ਰਿਹਾ। ਮੈਂ ਕਰਵਾ ਰਿਹਾ ਬਾਹਰ ਬੈਠਾ।
ਅੱਛਾ ਜੀ।
ਅਜੇ ਸੀਵਰੇਜ ਦਾ ਕੰਮ ਹੋ ਰਿਹਾ, ਮੈਂ ਕਰਵਾ ਰਿਹਾ। ਬਾਕੀ ਲਾਈਟਾਂ ਦਾ ਕੰਮ ਹੈ, ਬਹੁਤ ਫ੍ਰੀ ਹੈ। ਆਮ ਲਾਈਟਾਂ ਜਿੱਥੇ ਨਹੀਂ ਲਾਈਟ, ਉੱਥੇ ਆਪ ਮੈਂ ਲਾਈਟ ਲਵਾ ਰਿਹਾ।
ਬਾਈ, ਤੁਸੀਂ ਸਫਾਈ ਦੀ ਗੱਲ ਕਰ ਰਹੇ ਹੋ, ਤੁਸੀਂ ਜਿੱਥੇ ਬੈਠੇ ਹੋ ਉੱਥੇ ਤਾਂ ਸਫਾਈ ਨਹੀਂ ਹੈਗੀ ਨਾ ਤੁਹਾਡੇ ਬੈਕ ਸਾਈਡ ਤੇ ਸਫਾਈ।
ਝਾੜੂ ਵੱਜਿਆ, ਹੁਣ ਝਾੜੂ ਵੱਜਿਆ ਤੇ ਢੇਰੀਆਂ ਚੱਕ ਕੇ ਲੈ ਕੇ ਜਾਣਗੇ। ਸਵੇਰੇ ਸਵੇਰੇ ਝਾੜੂ ਮਾਰਨਾ ਪਹਿਲਾਂ, ਫਿਰ ਢੇਰੀਆਂ ਚੱਕੀਆਂ ਜਾਂਦੀਆਂ ਨੇ।
ਤੁਹਾਡੇ ਤਾਂ ਉਰੇ ਸੜਕ ਵੀ ਮੈਂ ਵੇਖ ਸਕਦਾ ਪੱਧਰ ਨਹੀਂ ਹੈਗੀ, ਵਿੱਚ ਪੈਚ ਪਏ ਹੋਏ ਨੇ, ਟੁੱਟੀ ਹੋਈ।
ਪੈਚ ਦੀ ਆਹ ਜਿਹੜਾ ਪੈਕ ਹੈ, ਇਹ ਫੋਟੋ ਮੇਰੀ ਚਲ ਗਈ ਆ। ਇਹ ਆਹ ਸੜਕ ਉੱਚੀ ਹੋ ਗਈ ਆ। ਇਹ ਸੜਕ ਨੀਵੀਂ ਆ। ਇਹ ਸੜਕ ਦੁਬਾਰਾ ਪੈਣੀ ਆ। ਬਹੁਤ ਫੋਟੋ ਚਲ ਗਈ ਆ।
ਅੱਛਾ ਜੀ।
ਮਨੀਸ਼ਾ ਕੋ ਇਹ ਸੜਕ ਦੁਬਾਰਾ ਬਣੇਗੀ ਤੇ ਫਿਰ ਬਰਾਬਰ ਹੋਏਗਾ।
ਤਾਂ ਜੇ ਤੁਹਾਨੂੰ ਮੈਂ ਪੁੱਛਣਾ ਚਾਹਾਂ ਵੀ ਕਿਹੜੇ ਕਿਹੜੇ ਕੰਮ ਤੁਸੀਂ ਚਾਹੁੰਦੇ ਹੋ ਵੀ ਜਦੋਂ ਉਹ ਸੱਤਾ ਦੇ ਵਿੱਚ ਆਉਣ ਜਾਂ ਕੋਈ ਵੀ ਆਵੇ ਤਾਂ ਕਿਹੜੇ ਕੰਮ ਪਹਿਲੇ ਆਧਾਰ ਤੇ ਜਿਹੜੇ ਕੀਤੇ ਜਾਣ?
ਪਹਿਲੇ ਆਧਾਰ ਤੇ ਦੇਖੋ, ਜਿਹੜਾ ਵੀ ਕੰਮ ਹੈਗਾ ਉਹ ਪਹਿਲੇ ਆਧਾਰ ਤੇ ਆਪਣੇ ਲਾਈਟਾਂ ਦਾ ਕੰਮ ਸੀਗਾ, ਸਫਾਈ ਦਾ ਕੰਮ ਹੈ।
ਹਾਂਜੀ।
ਬਾਕੀ ਆ ਬਿਜਲੀ ਦੇ ਕੰਮ ਜਿਹੜੇ ਆ ਉਹ ਹੈਗੇ ਆ, ਇਹ ਤੇ ਸਾਰੇ ਅਸੀਂ ਮੈਂ ਪਹਿਲਾਂ ਪੂਰੇ ਕਰਾ ਚੁੱਕਾ।
ਅੱਛਾ ਜੀ।
ਮਨੀਸ਼ ਸ਼ਾਹ ਨੇ ਮੇਰੇ ਸਿਰ ਸੁੱਟਿਆ, ਮੈਂ ਸਾਰੇ ਕੰਮ ਮੈਂ ਕਰਵਾ ਰਿਹਾ। ਇੱਥੇ ਬੈਠੇ ਫੋਨ ਮਾਰਦਾ, ਉਹ ਕਰਵਾ ਕੇ ਦੇ ਦਿੰਦੇ ਆ। ਬਾਕੀ ਇੱਥੇ ਜੇ ਕਹੀਏ ਆਪਾਂ ਕਲੋਨੀਆਂ ਦੇ ਵਿੱਚ ਐਕਸ 'ਚ ਤੇ ਵਾਈ 'ਚ ਕੋਈ ਪ੍ਰੋਬਲਮ ਨਹੀਂ ਹੈਗੀ ਕਿਸੇ ਚੀਜ਼ ਦੀ ਵੀ। ਪਾਣੀ ਦੀ ਪ੍ਰੋਬਲਮ ਹੈ, ਉਹ ਟਿਊਬਵੈੱਲ ਸਾਡਾ ਲੱਗ ਗਿਆ, ਉਹ ਸਾਡੀ ਪੂਰੀ ਹੋ ਜਾਊਗੀ।
ਸੀਵਰੇਜ ਦੀ ਕੀ ਦਿੱਕਤ ਆ ਰਹੀ? ਕੋਈ ਦਿੱਕਤ? ਤੁਹਾਡੇ ਮਹੱਲਾ ਨਿਵਾਸੀ ਕਹਿ ਰਹੇ ਵੀ ਸੀਵਰ ਦੀ।
ਇਹ ਆ, ਇੱਥੇ ਆ ਮਕਾਨਾਂ ਦੇ ਥੱਲੇ ਪੈਪ ਪਏ ਆ ਸੀਵਰੇਜ ਦੇ। ਉਹ ਹੁਣ ਜਿਹੜਾ ਵੀ ਜਿਹਨੂੰ ਜ਼ਿਆਦਾ ਦਿੱਕਤ ਆਉਂਦੀ ਆ, ਉਹ ਫਿਰ ਕਰਾਉਂਦਾ ਹੈ। ਮੈਂ ਹੁਣ ਇਹ ਇੱਧਰ ਲੇਡੀਜ਼ ਆ ਇੱਕ, ਉਹ ਹੁਣ ਮੇਰੇ ਕੋਲ ਆਈ ਸੀ। ਮੈਂ ਉਹਨੂੰ ਕਿਹਾ, ਮੈਂ ਭਾਈ ਮਿਸਤਰੀ ਤੋਂ ਦਿੰਦੇ ਆ ਤੇ ਆਪਣਾ ਹੌਦੀ ਬਣਾ ਕੇ ਤੇ ਪੈਪ ਪਵਾ ਲਓ। ਉਹ ਹੁਣ ਚਲ ਗਿਆ, ਮੈਂ ਮਿਸਤਰੀ ਦੇਤਾ ਉਹਨੂੰ। ਬਾਕੀ ਆਹ ਜੀ ਆ। ਬਾਕੀ ਇੱਥੇ ਇੱਕ ਹੋਰ ਗੱਲ, ਵੱਡੀ ਗੱਲ ਇਹ ਆ, ਇਹ ਸਾਹਮਣੇ ਮੇਰੇ ਗੁਰਦੁਆਰਾ ਹੈ। ਇਹ ਗੋਗੀ ਤੇ ਮਨੀਸ਼ਾ ਮਿਲ ਕੇ ਇਹਨਾਂ ਨੇ ਬਣਾਇਆ ਇਹ।
ਅੱਛਾ ਜੀ।
ਸਭ ਤੋਂ ਵੱਡਾ ਕੰਮ ਸਾਡਾ ਇਹ ਹੋਇਆ।
ਯਾਨੀ ਕਿ ਤੁਹਾਨੂੰ ਇਸ ਇਲਾਕੇ ਦੇ ਵਿੱਚ ਗੁਰੂ ਘਰ ਉਹਨਾਂ ਨੇ ਬਣਾ ਕੇ ਦੇ ਦਿੱਤਾ ਨਾ ਇੱਕ।
ਗੁਰੂ ਘਰ ਬਣਾਤਾ, ਮੰਦਿਰ ਵੀ ਬਣਾ ਕੇ ਦਿੱਤਾ।
ਅੱਛਾ ਜੀ।
ਉਹ ਪਰਲੇ ਪਾਸੇ ਮੰਦਿਰ ਵੀ ਹੈਗਾ ਇੱਕ, ਉਹ ਵੀ ਬਣਾਇਆ। ਇਹ ਗੁਰੂ ਘਰ ਵੀ ਬਣਾਇਆ ਉਹਨਾਂ ਨੇ। ਆਪਾਂ ਕਹੀਏ ਮਨੀਸ਼ ਨੂੰ ਇੱਕ ਫੋਨ ਮਾਰਦਾ, ਅਗਲਾ ਦੋ ਵਾਰਾਂ ਭੱਜ ਕੇ ਆਉਂਦਾ।
ਅੱਛਾ ਜੀ।
ਸੁਣ ਲਿਆ? ਹੁਣ ਉਹਨਾਂ ਕਿਹਾ ਵੀ ਅੰਕਲ ਜੀ, ਮੈਂ ਕਿਹਾ ਦੇਖੋ ਮੈਂ ਤੁਰ ਨਹੀਂ ਸਕਦਾ, ਮੈਂ ਬੈਠਾ ਰਹਿਣਾ, ਜਿਹੜੇ ਵੀ ਤੁਹਾਡੇ ਕੰਮ ਹੈਗੇ ਆ ਮੇਰੇ ਇੱਧਰ ਜਾਣਦੇ, ਮੈਂ ਉਹ ਤੁਹਾਡੇ ਸਾਰੇ ਕਰਾ ਰਿਹਾ। ਉਹ ਕਹਿੰਦਾ ਮੈਨੂੰ ਇੰਨਾ ਹੀ ਬਹੁਤ ਹੈ।
ਠੀਕ।
ਬਾਕੀ ਉਹਨਾਂ ਕਿਹਾ ਬੱਚਾ ਤੁਸੀਂ ਆਪਣਾ ਦਿਓ, ਮੈਂ ਨਾਲ, ਮੈਂ ਬੱਚਾ ਤੇਰਾ ਨਾਲ ਦਿਆਂਗੇ, ਆਪਣੇ ਡੋਰ ਟੂ ਡੋਰ ਕਰੋ, ਆਪਣੇ ਮੀਟਿੰਗਾਂ ਕਰੋ, ਸਾਰੇ ਕੰਮ ਇਹ ਜਿਹੜੇ ਸਾਡੇ ਲੋਟ ਆ ਜਾਣ। ਬਾਕੀ ਮੈਂ ਹੁਣ ਰਾਤ ਵੀ ਕਿਹਾ ਸੀਗਾ, ਦੋ ਲਾਈਟਾਂ ਲੱਗਣੀਆਂ ਸਾਡੇ ਹੋਰ, ਇੱਕ ਤਾਂ ਇੱਥੇ ਲੱਗਣੀ ਹੈ, ਇੱਕ ਉਹ ਪਰਲੇ ਪਾਸੇ ਲੱਗਣੀ ਆ, ਜਿੱਥੇ ਉਹ ਬੁੜਾ ਜਿਹਾ ਬੈਠਾ, ਇੱਕ ਉੱਥੇ ਲੱਗਣੀ ਆ।
ਠੀਕ ਹੈ।
ਬਾਕੀ ਜੇ ਐਵੇਂ ਕਹੀਏ ਵੀ ਕਿਸੇ ਨੂੰ ਨਿੰਦੀ ਜਾਈਏ, ਉਹ ਨਹੀਂ ਹੈ। ਸਾਡਾ ਕੰਮ ਬਹੁਤ ਹੀ ਵਧੀਆ ਹੋਇਆ, ਉਹ ਬਹੁਤ ਹੀ ਵਧੀਆ ਕਰਾ ਰਹੇ ਆ।
ਜਿਹੜੇ ਪਹਿਲੋਂ ਕੌਂਸਲਰ ਸੀਗੇ ਤੁਹਾਡੇ ਇਲਾਕੇ ਦੇ, ਉਹਨਾਂ ਨੇ ਕੰਮ ਨਹੀਂ ਕਰਾਇਆ? ਤੁਸੀਂ ਕਹਿ ਰਹੇ ਹੋ ਵੀ ਸਾਰੇ।
ਇੱਕ ਪੈਸੇ ਦਾ ਕੰਮ ਨਹੀਂ ਕਰਾਇਆ। ਮੇਅਰ ਸੀਗਾ, ਮੇਅਰ ਦਾ ਕੰਮ ਸੀਗਾ ਕੰਮ ਕਰਾਉਣਾ, ਲੇਕਿਨ ਮੇਅਰ ਤੇ ਬਹਿ ਗਿਆ ਝੋਲੀ ਝਾੜ ਕੇ।
ਅੱਛਾ ਜੀ।
ਨੋਟ ਕਮਾ ਕੇ ਬਹਿ ਗਿਆ 5 ਸਾਲ। ਅਗਲਾ ਪਤਾ ਨਹੀਂ ਕਿੰਨਾ ਗਵਰਨਮੈਂਟ ਪੈਸਾ ਦਿੰਦੀ ਆ ਉਹਨਾਂ ਨੂੰ। ਉਹਨਾਂ ਨਾ ਤੇ ਕੋਈ ਕੰਮ ਕਰਾਇਆ, ਜਗਰਾਉਂ ਵਾਲਾ ਪੁਲ ਟੁੱਟਾ ਸੀਗਾ, ਉੱਥੇ ਕੋਈ ਪੈਸਾ ਨਹੀਂ ਲਾਇਆ।
ਹਾਂਜੀ, ਪਰ ਜਿਹੜੇ ਵਿਕਾਸ ਆ ਜਿਹੜਾ ਤੁਹਾਡੇ ਮਹੱਲੇ ਦਾ ਹੋਇਆ, ਇਕੱਲਾ 2.5 ਸਾਲਾਂ ਦਾ ਵਿਕਾਸ ਹੋ ਨਹੀਂ ਗਿਆ ਹੋਊਗਾ, ਪਹਿਲਾਂ ਕੁਝ ਨਾ ਕੁਝ ਤੇ ਹੋਇਆ ਹੋਊਗਾ ਤਾਂ ਹੀ ਅੱਗਿਓਂ।
ਨਹੀਂ ਹੋਇਆ ਜੀ। ਇਹ ਜਿਹੜੇ 2.5 ਸਾਲਾਂ 'ਚ ਆਮ ਆਦਮੀ ਪਾਰਟੀ ਆਈ ਆ, ਇਹਨੇ ਸਾਰਾ ਕੰਮ ਚੱਕਿਆ।
ਅੱਛਾ ਜੀ।
ਇਹਨੇ ਕੀਤਾ।
ਠੀਕ ਹੈ।
ਕੋਈ ਸਾਡੇ ਰਿਸ਼ਤੇਦਾਰ ਨਹੀਂ ਗੇ, ਸਾਡੇ ਤੇ ਕੰਮ ਹੁੰਦੇ ਆ, ਅਸੀਂ ਤਾਂ ਕਰਨੇ ਆ ਤੁਹਾਨੂੰ।
ਅੱਛਾ ਜੀ।
ਸਾਡਾ ਕੋਈ ਸਰਕਾਰੀ ਕੰਮ ਹੁੰਦਾ ਹੈ, ਕੋਈ ਬੱਚਾ ਸਕੂਲ 'ਚ ਜਾਂਦਾ ਹੈ, ਉਹਦੇ ਕੰਮ ਹੁੰਦੇ ਆ, ਅਸੀਂ ਉਹ ਵੀ ਕੰਮ ਕਰਾਉਂਦੇ ਆ।
ਠੀਕ ਹੈ।
ਫਿਰ ਉਹ ਆਪ ਦੇ ਪੈਸੇ ਲੈ ਕੇ ਫੀਸ ਆਪ ਦਿੰਦੇ ਆ ਮਨੀਸ਼ਾ ਬੱਚੇ ਦੀ, ਜੋ ਗਰੀਬ ਬੱਚਾ, ਹੋਰ ਇਸ ਤੋਂ ਜ਼ਿਆਦਾ ਕੀ ਕਰੇਗਾ ਕੋਈ?
ਹਾਂ
ਕੰਮ ਤਾਂ ਵੈਸੇ ਤਕਰੀਬਨ ਬਹੁਤ ਸਾਰੇ ਹੋ ਚੁੱਕੇ ਨੇ, ਪਰ ਥੋੜੇ ਜਿਹੇ ਜਿਹੜੇ ਹੈਗੇ ਨੇ ਉਹ ਬਾਕੀ ਉਹ ਕਰਦੇ ਨੇ ਸ਼ਾਹ ਭਾਜੀ।
ਜਿਵੇਂ ਕਿ ਦੱਸੋਗੇ ਮੈਨੂੰ ਕਿਹੜੇ ਕਿਹੜੇ ਕੰਮ ਹਾਲੇ ਤੱਕ ਪੈਂਡਿੰਗ ਨੇ ਜਿਹੜੇ?
ਜੀ, ਸੀਵਰੇਜ ਦੀ ਕੰਪਲੇਨ ਆਂਦੀ, ਪਰ ਜਦੋਂ ਪਾਈ ਦੀ ਉਦੋਂ ਉਸੇ ਟਾਈਮ ਹੀ ਉਹ ਭੇਜ ਦਿੰਦੇ ਆ ਬੰਦੇ, ਉਸੇ ਟਾਈਮ ਹੀ ਕਰ ਦਿੰਦੇ ਆ ਕੰਪਲੇਨ।
ਨਹੀਂ, ਪਰ ਇਹਦਾ ਫਿਰ ਪੱਕਾ ਇਲਾਜ ਨਹੀਂ ਕੀਤਾ ਜਾਂਦਾ ਕਿ ਜਿਹੜਾ ਤੁਹਾਨੂੰ ਬਾਰ-ਬਾਰ ਫੋਨ ਕਰਕੇ ਬੁਲਾਉਣਾ ਪੈਂਦਾ?
ਇਹਦਾ ਹਜੇ ਪੱਕਾ ਇਲਾਜ ਨਹੀਂ ਹੈਗਾ ਸੀਵਰੇਜ ਦਾ ਕੋਈ ਵੀ। ਹਾਂ, ਇਹਦਾ ਬਸ ਭਰ ਜਾਂਦਾ ਛੇਤੀ।
ਹਾਂਜੀ।
ਤੇ ਫਿਰ ਉਹਨਾਂ ਨੂੰ ਕੰਪਲੇਨ ਕਰਨੀ ਪੈਂਦੀ ਹੈ। ਸਾਰੀ ਕਲੋਨੀ ਵਿੱਚ ਹੀ ਇਹ ਹਾਲ ਹੈ।
ਹਾਂਜੀ।
ਬਸ ਸਾਰੇ ਪਾਸੇ ਹੀ ਉਹ ਕੰਪਲੇਨ ਪਾਉਂਦੇ ਆ।
ਤੇ ਨਹੀਂ, ਜਿਹੜੀ ਇਹ ਕੰਪਲੇਂਟ ਹੈ ਇਹ ਕਦੋਂ ਤੋਂ ਤੁਰੀ ਆਉਣ ਡਈ? ਜੇ ਆਪਾਂ ਉਦਾਂ ਗੱਲ ਕਰੀਏ ਵੀ ਜਿਹੜੇ ਪੁਰਾਣੇ ਕਾਉਂਸਲਰ ਸੀ ਉਹਨਾਂ ਬਾਰੇ ਵੀ ਆਉਂਦੀ ਹੁੰਦੀ ਸੀਗੀ ਜਿਹੜੀ ਇਹ
ਇਹ ਤਾਂ ਬਹੁਤ ਜਦੋਂ ਦੀ ਕਲੋਨੀ ਬਣੀ ਉਦੋਂ ਤੋਂ ਹੀ ਹੈ, ਉਦੋਂ ਤੋਂ ਹੀ ਕੰਪਲੇਨ।
ਤੇ ਜਿਹੜੀਆਂ ਸੜਕਾਂ ਵਗੈਰਾ ਇਸ ਰੋਡ ਦੀਆਂ ਉਹ ਸਾਰੀਆਂ ਤੁਹਾਡੇ ਮੁਤਾਬਿਕ ਸਹੀ ਨੇ?
ਜਿਵੇਂ ਆਹ ਦੇਖੋ ਸੜਕਾਂ ਤੁਹਾਡੇ ਸਾਹਮਣੇ ਹੀ ਹੈ, ਟੁੱਟੀਆਂ ਭੱਜੀਆਂ। ਹਾਂ, ਬਾਕੀ ਜਿਹੜੀ ਥੋੜੀ ਬਹੁਤੀ ਟੁੱਟਦੀ ਉਹ ਟੋਟੇ ਜੇ ਬਣਾ ਜਾਂਦੇ ਨੇ ਬਾਕੀ।
ਪੈਚ ਵਰਕ ਯਾਨੀ ਕਿ ਹੋ ਜਾਂਦਾ ਵਾ, ਪੂਰੀ ਜਿਹੜੀ ਸੜਕ ਕਹਿ ਲਈਏ ਨਵੇਂ ਸਿਰੇ ਤੋਂ ਉਹ ਨਹੀਂ ਬਣਾਈ ਜਾਂਦੀ ਹੈ।
ਹਾਂਜੀ, ਬਸ ਇੰਨਾ ਕੁ। ਹਾਂਜੀ, ਨਵੇਂ ਦੁਬਾਰਾ ਨਹੀਂ, ਬਹੁਤ ਟਾਈਮ ਬਹੁਤ ਹੋ ਜਾਂਦਾ।
ਪਰ ਜੇ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਹੁਣ ਵੋਟਾਂ ਆ ਗਈਆਂ ਨੇ, ਤੁਹਾਨੂੰ ਫੇਰ ਤੋਂ ਇੱਕ ਵਾਰੀ ਮੌਕਾ ਦਿੱਤਾ ਜਾਊਗਾ ਵੀ ਕਿਹੜਾ ਤੁਸੀਂ ਉਮੀਦਵਾਰ ਚੁਣਨਾ ਚਾਹੁੰਦੇ ਹੋ, ਤੁਸੀਂ ਕਿਹਨੂੰ ਚੁਣਨਾ ਚਾਹੋਗੇ ਇਸ ਵਾਰੀ?
ਅਸੀਂ ਤਾਂ ਸ਼ਾਹ ਭਾਜੀ ਨੂੰ ਚੁਣਾਂਗੇ।
ਹੈਂ?
ਮਨੀਸ਼ ਸ਼ਾਹ ਜੀ ਨੂੰ।
ਅੱਛਾ ਜੀ।
ਹਾਂਜੀ, ਕਿਉਂਕਿ ਉਹਨਾਂ ਨੇ ਸਾਡੇ ਬਹੁਤ ਕੰਮ ਕੀਤੇ ਆ, ਸਾਡੇ ਬੱਚਿਆਂ ਦੀ ਉਹਨਾਂ ਨੇ ਫੀਸਾਂ ਵੀ ਬਹੁਤ ਜ਼ਿਆਦਾ ਚੈੱਕ ਦਿੰਦੇ ਨੇ, ਮਤਲਬ ਸਾਨੂੰ ਪੜ੍ਹਾਈ ਉਹਨਾਂ ਦੀ ਫੀਸ ਫ੍ਰੀ ਉਹਨਾਂ ਨੇ ਦਿੰਦੇ ਆ।
ਓਕੇ।
ਹਾਂਜੀ।
ਤੇ ਹੋਰ ਕੋਈ ਕੰਮ ਵਗੈਰਾ ਜਿੱਦਾਂ ਉਹਨਾਂ ਨੇ ਕਰਾਏ ਹੋਣ ਹੈ ਨਾ, ਜਿੱਦਾਂ ਮੀਨਸ ਮਹੱਲੇ 'ਚ ਵਿਕਾਸ ਕਰਾਇਆ ਹੋਵੇ, ਕਿਉਂਕਿ ਜਿਹੜਾ ਮਹੱਲੇ ਦਾ ਵਿਕਾਸ ਆ ਕੌਂਸਲਰ ਦੇ ਸਿਰ ਤੇ ਹੀ ਹੁੰਦਾ ਜੀ।
ਹਾਂਜੀ, ਇਹ ਤਾਂ ਹੈਗਾ ਹੀ ਹੈ। ਬਸ ਬਾਕੀ ਜਦੋਂ ਜਿੱਤਣਗੇ ਉਦੋਂ ਹਾਂਜੀ ਪਤਾ ਲੱਗ ਜਾਏਗਾ।
ਜਦੋਂ ਸਿਰਫ ਵੋਟਾਂ ਆਉਂਦੀਆਂ ਉਦੋਂ ਹੀ ਆਉਂਦੇ ਨੇ, ਅੱਗੇ ਪਿੱਛੇ ਜਿੰਨੀਆਂ ਮਰਜ਼ੀ ਮਿੰਨਤਾਂ ਕਰ ਲਓ ਵੀ ਆਹ ਕੰਮ ਕਰਨਾ, ਕੋਈ ਨਹੀਂ ਆਉਂਦਾ ਇੱਥੇ।
ਅੱਛਾ ਜੀ।
ਅਸੀਂ ਬਲਕਾਰ ਦੇ ਪਿੱਛੇ, ਇਹ ਸੜਕ ਨਾ ਪਹਿਲੇ ਨਹੀਂ ਸੀ।
ਅੱਛਾ ਜੀ।
ਇਹ ਦੇਖੋ ਜਿੱਥੇ ਗੱਡੀਆਂ ਖੜੀਆਂ, ਇਹ ਸੜਕਾਂ ਦੀਆਂ ਟਾਈਲਾਂ ਪੱਟ-ਪੱਟ ਕੇ ਦੁਬਾਰਾ ਲਗਾ ਦਿੱਤੀਆਂ।
ਅੱਛਾ ਜੀ।
ਲੇਕਿਨ ਜਿੱਥੇ ਲੱਗਣ ਵਾਲੀਆਂ ਉੱਥੇ ਨਹੀਂ ਲਗਾਈਆਂ। ਅਸੀਂ ਉਹਦੇ ਕੋਲ ਪਤਾ ਨਹੀਂ ਕਿੰਨੀ ਵਾਰੀ ਗਏ, ਕੋਈ ਨਹੀਂ ਸੁਣਦਾ।
ਸੀਵਰੇਜ।
ਜਦ ਵੋਟਾਂ ਆ ਜਾਂਦੀਆਂ ਫਿਰ ਸਾਰੇ ਹੀ ਆ ਜਾਂਦੇ ਨੇ। ਅਸੀਂ ਜਾ ਜਾ ਕੇ ਮਿੰਨਤਾਂ ਕੀਤੀਆਂ, ਕੋਈ ਨਹੀਂ ਆਇਆ। ਹੁਣ ਵੋਟਾਂ ਆ ਗਈਆਂ, ਹੁਣ ਸਾਰਿਆਂ ਨੇ ਗੇੜੇ ਮਾਰ।
ਤੁਹਾਡੇ ਮੁਹੱਲੇ ਜੇ ਮੈਂ ਗੱਲ ਕਰਾਂ, ਕਿਹੜੇ ਕਿਹੜੇ ਕੰਮ ਹਾਲੇ ਤੱਕ ਰਹਿੰਦੇ ਨੇ ਜਿਹੜੇ ਹਾਲੇ ਤੀਕਰ ਨਹੀਂ ਹੋਏ?
ਸਾਡੇ ਇੱਥੇ ਜਿਹੜੇ ਕੰਮ ਹੈਗੇ ਆ, ਆਹ ਤੁਹਾਡੇ ਸਾਹਮਣੇ ਦਿਖਾ ਤਾਂ ਰਿਹਾ ਤੁਹਾਨੂੰ।
ਬਿਲਕੁਲ।
ਅਸੀਂ ਬੜੀਆਂ ਮਿਹਨਤਾਂ ਕੀਤੀਆਂ, ਕੋਈ ਨਹੀਂ ਆਇਆ।
ਜੇ ਸੀਵਰੇਜ ਵਗੈਰਾ ਦੀ ਗੱਲ ਕਰੀਏ, ਉਹਦੇ ਵੱਲੋਂ ਕੋਈ ਦਿੱਕਤ ਆਉਣ ਦੀ ਤੁਹਾਨੂੰ?
ਸੀਵਰੇਜ ਵੱਲੋਂ ਫਿਲਹਾਲ ਤੇ ਕੋਈ ਦਿੱਕਤ ਨਹੀਂ। ਜੇ ਆਂਦੀ ਵੀ ਹੈ ਤੇ ਆਪ ਪੈਸੇ ਦੇ ਕੇ ਕਰਾਉਣਾ ਪੈਂਦਾ, ਕੋਈ ਉਹਨਾਂ ਵੱਲੋਂ ਨਹੀਂ ਆਉਂਦਾ।
ਤੁਹਾਡੇ ਵੱਲੋਂ ਯਾਨੀ ਕਿ ਕਿਸੇ ਕਾਉਂਸਲਰ ਦੀ ਮਦਦ ਨਹੀਂ ਕੀਤੀ ਨੇ ਤੁਹਾਨੂੰ?
ਨਾ ਨਾ, ਕੋਈ ਨਹੀਂ ਕਰਦਾ ਜੀ।
ਤੁਸੀਂ ਕਿਹੜੇ ਮੀਨਸ ਬੰਦੇ ਨੂੰ ਆਪਣਾ ਨਵਾਂ ਕਾਉਂਸਲਰ ਚੁਣਨਾ ਚਾਹੁੰਦੇ ਹੋ ਵੀ?
ਮੈਂ ਤੇ ਵੋਟ ਹੀ ਨਹੀਂ ਪਾਉਂਦਾ ਜੀ। ਅਸੀਂ ਇਹਨਾਂ ਕੋਲੋਂ ਇੰਨੇ ਦੁਖੀ ਆ, ਅਸੀਂ ਵੋਟ ਹੀ ਨਹੀਂ ਪਾਉਂਦੇ। ਜਦ ਕਿਸੇ ਨੇ ਕੰਮੇ ਨਹੀਂ ਕਰਨਾ ਤੇ ਫਿਰ ਵੋਟ ਕਾਹਦੀ ਪਾਉਣੀ ਹੈ?
ਤੁਸੀਂ ਯਾਨੀ ਕਿ ਵੋਟ ਨਹੀਂ ਪਾਣਾ ਜ਼ਿਆਦਾ ਸਹੀ ਸਮਝਦੇ ਹੋ ਨਾ?
ਅਸੀਂ ਇਹਨਾਂ ਕੌਂਸਲਰਾਂ ਕੋਲੋਂ ਦੁਖੀ ਹਾਂ ਜੀ। ਇਹ ਸਿਰਫ ਕੰਮ ਕਰਦੇ ਆ, ਸ਼ਰਾਬ ਵੰਡਦੇ ਆ, ਉਹਨਾਂ ਤੋਂ ਵੋਟਾਂ ਪਾਉਂਦੇ। ਅਸੀਂ ਨਾ ਸ਼ਰਾਬ ਕਿਸੇ ਦਾ ਦੀ ਪੀਏ ਤੇ ਨਾ ਅਸੀਂ ਕਿਸੇ ਨੂੰ ਵੋਟ ਪਾਈਏ।
ਪਰ ਚਲੋ ਦੇਖੋ, ਤੁਸੀਂ ਵੋਟ ਨਹੀਂ ਪਾ ਰਹੇ, ਲੋਕਾਂ ਨੇ ਤਾਂ ਪਾਉਣੀ ਹੈ, ਜਿਤਾਉਣੀ ਹੈ ਕਿਸੇ ਨੂੰ ਕਿਸੇ ਨੂੰ, ਪਰ ਤੁਹਾਡੇ
ਉਹਨਾਂ ਨੇ ਪਾਣੀ ਆ ਜਿਹਨੇ ਸ਼ਰਾਬ ਪੀਣੀ ਆ।
ਪਰ ਜੇ ਤੁਹਾਡੇ ਮੁਤਾਬਿਕ ਤੁਹਾਨੂੰ ਕੀ ਲੱਗਦਾ ਵੀ ਜਦੋਂ ਕੋਈ ਨਵਾਂ ਸੱਤਾ ਦੇ ਵਿੱਚ ਆਵੇ, ਪਹਿਲਾਂ ਤੁਹਾਡੇ ਕਿਹੜੇ ਕਿਹੜੇ ਕੰਮ ਪਹਿਲੇ ਆਧਾਰ ਤੇ ਕਰਾਏ ਜਾਣ?
ਕੰਮ ਜਿਹੜੇ ਕਰਵਾਉਣੇ ਵਾਲੇ ਹੁੰਦੇ, ਉਹਨਾਂ ਨੂੰ ਵੀ ਪਤਾ ਹੁੰਦਾ, ਸਾਡੇ ਕਹੇ ਤੇ ਥੋੜੀ ਕਰਵਾਉਣੇ ਆ। ਬਿਲਕੁਲ। ਕੌਂਸਲਰ ਦੀ ਆਪਣੀ ਡਿਊਟੀ ਆ, ਜਦੋਂ ਵੋਟਾਂ ਲਈ ਘਰ ਘਰ ਜਾ ਕੇ ਕਹਿੰਦੇ ਨੇ ਤੇ ਉਹ ਕੰਮਾਂ ਲਈ ਵੀ ਤੇ ਉਹਨਾਂ ਨੂੰ ਦੀਦੇ ਨਹੀਂ। ਜਦ ਲੋਕ ਉਹਨਾਂ ਦੇ ਕੋਲ ਜਾਂਦੇ ਆ, ਕਿਉਂ ਨਹੀਂ ਕਰਦੇ? ਉਹਨਾਂ ਨੂੰ ਲਾਰੇ ਲਾਉਂਦੇ ਨੇ, ਅੱਜ ਕਰ ਦਿੰਦੇ, ਕੱਲ ਕਰ ਦਿੰਦੇ, ਮੁੜ ਕੇ ਨਹੀਂ ਕਰਦੇ। ਕੰਮ ਕਿਸੇ ਦੇ ਕਿਹਾਂ ਤੇ ਨਹੀਂ ਕਰਨੇ, ਉਹਨਾਂ ਨੇ ਬੰਦੇ ਰੱਖੇ ਹੋਏ ਆ, ਆਪ ਦੇਖ ਕੇ ਵੀ ਕਰਾ ਸਕਦੇ ਆ ਬੇਟਾ।